NDPS ਦੇ ਪਰਚੇ 'ਚ ਫੜਿਆ ਗਿਆ, ਸਮਾਨ ਥੋੜਾ ਹੁੰਦਾ ਤੇ ਮਸਲਾ ਵੱਡਾ ਖੜਾ ਹੋ ਜਾਂਦਾ।
ਨਸ਼ੇ ਦੀ ਤਸਕਰੀ ਬਹੁਤ ਆ, ਪਿੰਡਾਂ 'ਚ ਵੀ ਆ, ਸ਼ਹਿਰਾਂ 'ਚ ਵੀ ਆ, ਸਾਰੇ ਕਿਤੇ ਆ। ਤਸਕਰ ਫੜੇ ਗਏ, ਤਸਕਰਾਂ ਨੇ ਹੁਣ ਘੋਟਾ ਚੜਿਆ, ਤਸਕਰ ਕਹਿੰਦੇ ਜੀ ਉੱਥੇ ਸਮਾਨ ਪਿਆ।
ਹੂੰ
ਪੁਲਿਸ ਵਾਲਿਆਂ ਨੇ ਸਮਾਨ ਦੀ ਰਿਕਵਰੀ ਕਰੀ, ਬੰਦਾ ਚੱਕ ਲਿਆ। ਚਾਰ ਪੰਜ ਬੰਦੇ ਜੀ ਸੜਕ 'ਤੇ ਖੜੇ ਸੀ, ਗੱਡੀ 'ਚ ਬੈਠੇ ਸੀਗੇ। ਸਾਨੂੰ ਕਿਤੋਂ ਰਿਪੋਰਟ ਮਿਲੀ, ਅਸੀਂ ਗਏ, ਰੇਡ ਮਾਰੀ, ਸਮਾਨ ਮਿਲ ਗਿਆ, ਅਸੀਂ ਬੰਦੇ ਗ੍ਰਿਫਤਾਰ ਕਰ ਲਏ। ਹੇਬੀਅਸ ਕਾਰਪਸ ਦੀ ਰਿਟ ਪੈ ਜਾਂਦੀ ਹਾਈ ਕੋਰਟ, ਤਾਂ ਹੁਣ ਉਹਨਾਂ ਦੇ ਤਾਂ ਭਾਜੜਾਂ ਪੈ ਜਾਣੀਆਂ ਸੀ, ਕਿਉਂਕਿ ਕੋਈ ਅਰੈਸਟ ਮੈਮੋ ਤਿਆਰ ਨਹੀਂ ਹੋਇਆ, ਕੋਈ FIR ਨਹੀਂ ਰਜਿਸਟਰ ਹੋਈ ਹੋਈ, ਬੰਦੇ ਉਹਨਾਂ ਨੇ ਚੱਕ ਲਏ।
ਹੂੰ ਹੂੰ ਸਾਡਾ case ਚੱਲੀ ਜਾਂਦਾ, ਪਰ ਵਕੀਲ ਬਹੁਤ ਪੈਸੇ ਮਹਿੰਗੇ ਮਹਿੰਗੇ ਰੇਟ ਤੇ ਮਿਲਦੇ ਆ।
ਜਿਹੜੀ ਜਨਾਨੀ ਨੂੰ ਬੰਦੇ ਨੇ ਕੁੱਟੀ ਜਾਣਾ ਸੀ ਦਾਰੂ ਪੀ ਕੇ, ਉਹਨੂੰ ਹੁਣ ਪਤਾ ਲੱਗ ਗਿਆ ਵੀ ਮੈਂ ਜਾ ਕੇ ਤਲਾਕ ਫਾਈਲ ਕਰ ਸਕਦੀ ਹਾਂ।
ਡਿਸਪਿਊਟ ਚੱਲ ਰਿਹਾ, ਕਹਿੰਦੇ ਸੀ ਵੀ ਦਾਜ ਦਾ case ਪਾ ਦਿਓ ਇਹਨਾਂ ਤੇ, ਜਿਹਦੇ ਕਰਕੇ ਨਾ ਮੁੰਡੇ ਦੀ ਗਲਤੀ ਨਹੀਂ ਵੀ ਸੀ ਹੁੰਦੀ ਤਾਂ ਵੀ ਮੁੰਡਾ ਫਸਦਾ ਸੀ।
ਵਿਆਹ ਸ਼ਾਦੀ ਦੇ ਵਿੱਚ ਜਿਹੜਾ ਵੀ ਕੋਈ ਝਗੜਾ ਡਿਸਪਿਊਟ ਆ, ਉਹਦੇ ਵਿੱਚ ਅਰੈਸਟ ਇੱਕਦਮ ਨਹੀਂ ਹੋਊਗੀ, ਵੀ ਮਕੈਨੀਕਲ ਤਰੀਕੇ ਨਾਲ ਅਰੈਸਟ ਨਹੀਂ ਹੋਊਗੀ ਵੀ ਆਹ ਪਰਚਾ ਪੈ ਗਿਆ, ਮੁੰਡਾ ਚੱਕ ਲੈ ਲਿਆਓ।
ਹੂੰ ਹਾਂ।
ਮੁੰਡੇ ਤੇ ਤਾਂ ਪਰਚਾ ਪਿਆ ਹੀ ਪਿਆ, ਨਾਲ ਉਹਦੇ ਮਾਪਿਆਂ ਤੇ ਵੀ ਪਵਾਤਾ, ਜਿਵੇਂ ਕੁੜੀ ਦੇ ਇਨ-ਲਾਜ਼ ਤੇ ਵੀ ਪਵਾਤਾ, ਨਣਦ ਦੇ ਪਵਾਤਾ।
ਹੂੰ
She started asking for maintenance. ਹੁਣ ਬੰਦਾ ਸੱਚਾ ਸੀ ਆਪਦੇ ਕਨੀਓਂ, ਉਹ ਜਦੋਂ ਜਨਾਨੀ ਨਾਲ ਰਹਿੰਦੀ ਸੀਗੀ ਉਹਨੂੰ ਕੁੱਟਦੀ ਮਾਰਦੀ ਸੀ ਐਕਚੁਅਲ ਦੇ ਵਿੱਚ।
ਹੂੰ
ਉਹ ਬੰਦੇ ਨੇ ਕੀ ਕੀਤਾ ਹੋਇਆ ਸੀ, ਵੀਡੀਓ ਰਿਕਾਰਡ ਕਰਕੇ ਰੱਖੀਆਂ ਹੋਈਆਂ ਸੀ।
ਹੂੰ
ਤਾਂ ਜਦੋਂ case ਕੂਸ ਪੈ, ਉਹ ਮੀਡੀਏਸ਼ਨ 'ਚ case ਗਿਆ, ਤਾਂ ਉਹਨੇ ਬੰਦੇ ਨੇ ਸਾਰੀਆਂ ਵੀਡੀਓ ਕੱਢ ਕੇ ਦਿਖਾਤੀਆਂ ਜੀ ਵੀ ਇਹ ਤਾਂ ਮੈਨੂੰ ਕੁੱਟਦੀ ਰਹੀ ਆ। ਲਾਜ਼ ਨੇ ਜਿਹੜੇ ਉਹ ਜ਼ਿਆਦਾ ਵੂਮਨ ਦੇ ਫੇਵਰ 'ਚ ਨੇ, ਅਡਲਟਰੀ ਜਾਂ ਫਿਰ ਜੇ ਤੁਹਾਡੇ 'ਤੇ ਕਰੂਅਲਟੀ ਹੋ ਰਹੀ ਆ, ਉਹ ਤੁਹਾਨੂੰ ਬੈਨੀਫਿਟ ਕਰ ਸਕਦੇ।
ਆਮ ਪਿੰਡਾਂ ਵਾਲੇ ਆਉਂਦੇ ਨੇ ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ, ਪਰ ਉਲਝੇ ਪਏ ਹੁੰਦੇ ਕਿਸੇ ਨਾ ਕਿਸੇ ਤਾਣੀ 'ਚ।
ਵੀ ਆਪਾਂ ਲੋਕਾਂ ਦੇ ਤਲਾਕ ਕਰਾ ਕੇ ਘਰ ਤੁੜਵਾ ਰਹੇ ਹਾਂ, ਤਾਂ ਡਿਫਰੈਂਟ ਆ, ਸੁਸਾਇਟੀ ਦੇ ਹਿਸਾਬ ਨਾਲ ਚੀਜ਼ਾਂ ਡਿਫਰੈਂਟ ਨੇ।
ਹੂੰ ਅੱਜ ਅਸੀਂ ਗੱਲ ਕਰਾਂਗੇ ਉਹਨਾਂ ਮਸਲਿਆਂ ਤੇ ਜਿਨ੍ਹਾਂ ਨੂੰ ਲੈ ਕੇ ਹਰ ਬੰਦਾ ਚਿੰਤਾ ਕਰਦਾ, ਚਾਹੇ ਉਹ ਲਾਜ਼ ਦੀਆਂ ਗੱਲਾਂ ਨੇ, ਚਾਹੇ ਆਪਦੇ ਹੱਕਾਂ ਦੀ ਗੱਲ ਆ। ਬਹੁਤ ਸਾਰੇ ਬੰਦੇ ਨੇ, ਚਾਹੇ ਉਹ ਪੜ੍ਹੇ ਲਿਖੇ ਵੀ ਹੋਣ, ਉਹਨਾਂ ਨੂੰ ਆਪਦੇ ਹੱਕਾਂ ਬਾਰੇ ਨਹੀਂ ਪਤਾ, ਜਾਂ ਉਹ ਉਹਨਾਂ ਦਾ ਘੇਰਾ ਹੀ ਅਜਿਹਾ ਹੁੰਦਾ ਜਿਹਦੇ 'ਚ ਅਵੇਅਰਨੈਸ ਦੀ ਬਹੁਤ ਘਾਟ ਹੁੰਦੀ ਆ। ਜੇ ਆਪਾਂ ਕਾਨੂੰਨਾਂ ਦੀ ਗੱਲ ਕਰੀਏ ਤਾਂ ਹਰ ਬੰਦੇ ਨੂੰ ਆਪਦੇ ਹੱਕਾਂ ਬਾਰੇ, ਆਪਦੇ ਕਾਨੂੰਨਾਂ ਬਾਰੇ ਬਹੁਤ ਘੱਟ ਜਾਣਕਾਰੀ ਆ। ਪਰ ਅੱਜ ਇਸ ਜਾਣਕਾਰੀ 'ਚ ਹੋਰ ਵਾਧਾ ਕਰਾਂਗੇ। ਸਾਡੇ ਨਾਲ advocate ਸੁਪਿੰਦਰ ਸਿੰਘ sohi ਨੇ, ਉਹਨਾਂ ਦਾ ਸਵਾਗਤ ਕਰਦੇ। ਬਹੁਤ ਬਹੁਤ ਸਵਾਗਤ ਹੈ sohi ਸਾਹਿਬ।
ਧੰਨਵਾਦ ਜੀ, ਬਹੁਤ ਵਧੀਆ ਜੀ।
ਠੀਕ ਠਾਕ ਹੋ? ਪਿੰਡਾਂ ਦੇ ਲੋਕ ਜਾਂ ਜਿਹੜੇ ਬੰਦੇ ਮਾਤੜ ਹੁੰਦੇ ਆ ਤੇ ਉਹ ਕਹਿ ਦਿੰਦੇ ਆ ਕਿ ਮਹਾਰਾਜ ਡਾਕਟਰਾਂ ਤੋਂ ਤੇ ਵਕੀਲਾਂ ਤੋਂ ਬਚਾਈ ਰੱਖੇ।
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਦੇਖੋ, ਬੰਦੇ ਨੂੰ ਬੰਦੇ ਦੇ ਟੱਕਰੇ ਦੀ ਗੱਲ ਆ।
ਹੂੰ
ਕਈ ਵਾਰੀ ਕਿਸੇ ਨੂੰ ਮਾੜਾ ਬੰਦਾ ਟੱਕਰ ਜਾਂਦਾ ਤਾਂ ਉਹਨਾਂ ਨੂੰ ਲੱਗਦਾ ਵੀ ਇਹੋ ਜਿਹਾ ਅੱਗੇ ਨਾ ਸਾਡੇ ਨਾਲ ਕੰਮ ਹੋਵੇ, ਪਰ ਜੇ ਤੁਹਾਨੂੰ ਕੋਈ ਚੰਗਾ ਵਕੀਲ ਜਾਂ ਚੰਗਾ ਡਾਕਟਰ ਟੱਕਰਿਆ ਜ਼ਿੰਦਗੀ ਦੇ ਵਿੱਚ, ਤਾਂ ਬੰਦਾ ਸਾਰੀ ਸਾਰੀ ਉਮਰ ਉਹ ਬੰਦੇ ਨਾਲ ਜੁੜਿਆ ਰਹਿੰਦਾ ਅੱਗੋਂ।
ਹੂੰ ਹੂੰ ਹੂੰ
ਜਿਵੇਂ ਫੈਮਿਲੀ ਡਾਕਟਰ ਹੁੰਦੇ ਆ ਆਪਣੇ, ਉੱਕਣੀ ਫੈਮਿਲੀ ਵਕੀਲ ਵੀ ਬਥੇਰਿਆਂ ਦੇ ਹੁੰਦੇ ਆ, ਵੀ ਸਾਰੀ ਉਮਰ ਆਪਾਂ ਸਲਾਹ ਲੈਂਦੇ ਹਾਂ, ਮਸ਼ਵਰਾ ਕਰਦੇ ਹਾਂ ਕੋਈ ਵੀ ਡਿਸੀਜਨ ਲੈਣ ਤੋਂ ਪਹਿਲਾਂ।
ਹਾਂ ਹਾਂ ਹਾਂ।
ਤਾਂ ਹੋ ਸਕਦਾ ਜਿਹੜੇ ਲੋਕ ਇੱਦਾਂ ਕਹਿੰਦੇ ਆ, ਉਹਨਾਂ ਨੂੰ ਕੋਈ ਮਾੜਾ ਬੰਦਾ ਟੱਕਰਿਆ ਹੋਣਾ।
ਤੁਹਾਡੇ ਜਦੋਂ ਦੇ ਤੁਸੀਂ ਇਸ ਫੀਲਡ 'ਚ ਆਏ ਆ, ਕੀ ਲੱਗਦਾ ਵੀ ਕਿਹੋ ਜਿਹਾ ਫੀਲਡ ਹੈ ਇਹ?
ਫੀਲਡ ਬਹੁਤ ਵਧੀਆ ਜੀ, ਫੀਲਡ ਆਪਾਂ ਆਪ ਬਣਾਉਂਦੇ ਹਾਂ, ਕਿਉਂਕਿ ਅਸੀਂ ਇੱਕ NGO ਖੋਲ੍ਹਿਆ ਸੀਗਾ, ਸ਼ਾਇਦ ਮੈਂ ਤੁਹਾਨੂੰ ਦੱਸਿਆ ਵੀ ਸੀ ਪਿਛਲੇ ਸਾਲ, ਅਤੇ ਉਹ NGO ਦੇ ਵਿੱਚ ਨਾ ਆਪਾਂ ਜੇਲ੍ਹਾਂ ਦਾ ਦੌਰਾ ਕਰਦੇ ਹਾਂ ਆਲ ਅਰਾਊਂਡ ਪੰਜਾਬ, ਹਰਿਆਣੇ ਦੇ ਵਿੱਚ ਵੀ ਅਸੀਂ ਅਪਰੋਚ ਕਰੀ ਹੋਈ ਆ।
ਹੂੰ ਜੀ।
ਅਤੇ ਉਹਦਾ ਮੇਨ ਕੰਮ ਹੈਗਾ ਵੀ ਜੋ ਵੀ ਬੰਦਾ ਜੇਲ੍ਹ ਦੇ ਵਿੱਚ ਫਸਿਆ ਬੈਠਾ ਅਤੇ ਉਹਦੀ ਜਾਂ ਤਾਂ ਬੇਲ ਨਹੀਂ ਹੋਈ ਜਾਂ ਅਪੀਲ ਨਹੀਂ ਪਈ, ਆਪਾਂ ਉਹਦੀ ਫਰੀ ਆਫ ਕੋਸਟ ਮਦਦ ਕਰਦੇ ਹਾਂ।
ਹੂੰ
ਤਾਂ ਹੁਣ at the end of the day ਉਹਦੀ ਸੈਟਿਸਫੈਕਸ਼ਨ ਬੰਦੇ ਨੂੰ ਇੰਨੀ ਜ਼ਿਆਦਾ ਮਿਲਦੀ ਆ ਵੀ ਮੈਨੂੰ ਤਾਂ ਇਹ ਫੀਲਡ ਬਾਹਲੀ ਘੈਂਟ ਲੱਗਦੀ ਆ।
ਹੂੰ ਹੂੰ
ਬਾਕੀ ਆਪਾਂ ਉੱਥੇ ਲੋਕਲ ਚੰਡੀਗੜ੍ਹ ਆਪਾਂ ਹਾਈ ਕੋਰਟ ਬੇਸਿਕਲੀ ਪ੍ਰੈਕਟਿਸ ਕਰਦੇ ਹਾਂ, ਤਾਂ ਉੱਥੇ ਲੋਕਲ ਨਾ ਐਮਸੀਆਂ ਦੇ ਨਾਲ ਕੰਟੈਕਟ ਕੀਤਾ ਹੋਇਆ, ਤਾਂ ਜਿਹੜਾ ਵੀ ਜਿਵੇਂ ਬਸਤੀ ਏਰੀਆ ਉੱਥੇ ਬਹੁਤ ਸਾਰਾ, ਜਿਵੇਂ ਧਨਾਸ ਵਗੈਰਾ ਹੋ ਗਿਆ ਨਾ, ਮਨੀ ਮਾਜਰਾ ਹੋ ਗਿਆ, ਉੱਥੇ ਬਹੁਤ ਹੀ ਕੰਜੈਸਟਿਡ ਕਹਿ ਲਓ ਤੁਸੀਂ ਵੀ ਥੋੜ੍ਹੇ ਜਿਹੇ ਏਰੀਏ ਦੇ ਵਿੱਚ ਕਾਫੀ ਸਾਰੀ ਪਾਪੂਲੇਸ਼ਨ ਰਹਿੰਦੀ ਹੈ ਚੰਡੀਗੜ੍ਹ ਦੀ।
ਹੂੰ ਹੂੰ ਜੀ। 45 ਵਰਗੇ ਸੈਕਟਰਾਂ 'ਚ ਆਪਾਂ ਕਹਿ ਸਕਦੇ ਹਾਂ।
ਜੀ ਬਿਲਕੁਲ, 45 ਕਹਿ ਸਕਦੇ ਹਾਂ, 52 ਝਝੇੜੀ ਵਾਲਾ ਏਰੀਆ ਆ ਗਿਆ ਜਿਹੜਾ, ਇਟਾਵਾ 'ਚ ਵੀ ਕੁਛ ਹੱਦ ਤੱਕ ਹੈਗਾ ਇੱਦਾਂ।
ਹੂੰ ਹੂੰ
ਤਾਂ ਉੱਥੇ ਵੀ ਲੋਕ ਲੀਗਲ ਏਡ ਚਾਹੁੰਦੇ ਆ ਵੀ ਸਾਡੀ, ਜਿਵੇਂ ਹੁਣ ਇੱਦਾਂ ਹੁੰਦਾ ਜਿੰਨੀ ਜ਼ਿਆਦਾ ਗਰੀਬੀ ਆ ਉਨਾ ਜ਼ਿਆਦਾ ਕ੍ਰਾਈਮ ਹੁੰਦਾ, ਹੈ ਨਾ?
ਬਿਲਕੁਲ।
ਜਿੰਨਾ ਜ਼ਿਆਦਾ ਕ੍ਰਾਈਮ ਆ, ਹੁਣ ਉੱਥੇ ਹੋਰ ਜ਼ਿਆਦਾ ਗਰੀਬੀ ਆਉਂਦੀ ਆ, ਕਿਉਂਕਿ ਹੁਣ ਕਿਸੇ ਬੰਦੇ ਦਾ ਜਿਹੜਾ ਬ੍ਰੈਡ ਅਰਨਰ ਸੀਗਾ ਉਹ ਜੇਲ੍ਹ 'ਚ ਰਹਿ ਗਿਆ, ਕਿਸੇ ਪਰਿਵਾਰ ਦਾ ਬ੍ਰੈਡ ਅਰਨਰ, ਤਾਂ ਹੁਣ ਉਹ ਬੰਦੇ ਬਹੁਤ ਸਾਲ ਪਿੱਛੇ ਚਲੇ ਜਾਂਦੇ ਆ ਆਮ ਪਰਿਵਾਰਾਂ ਨਾਲੋਂ, ਕਿਉਂਕਿ ਜਿਹੜੇ ਬੰਦੇ ਨੇ ਉਹ ਪਰਿਵਾਰ ਨੂੰ ਅੱਗੇ ਖਿੱਚਣਾ ਸੀਗਾ ਉਹ ਤਾਂ ਅੰਦਰ ਹੋ ਗਿਆ।
ਹੂੰ ਜੀ।
ਤਾਂ ਹੁਣ ਉੱਥੇ ਵੀ ਆਪਾਂ ਲੀਗਲ ਏਡ ਦੇ ਵਿੱਚ ਲੋਕਾਂ ਦੀ ਹੈਲਪ ਕਰਦੇ ਹਾਂ, ਉਹਨਾਂ ਤੱਕ ਰੀਚ ਆਊਟ ਕਰਦੇ ਹਾਂ।
ਹੂੰ ਹੂੰ
ਤਾਂ ਐਜ਼ ਅ ਇਨ ਜਨਰਲ ਮੈਂ ਤੁਹਾਨੂੰ ਦੱਸਾਂ ਤਾਂ ਇਨ ਅ ਸੈਂਸ ਮੈਂ ਇਹ ਕਹੂੰਗਾ ਵੀ ਬਹੁਤ ਵਧੀਆ ਪੇਸ਼ਾ ਇਹ। ਆਪਣੇ 'ਤੇ ਆ ਵੀ ਆਪਾਂ ਪੇਸ਼ੇ ਨੂੰ ਕਿੱਦਾਂ ਯੂਟੀਲਾਈਜ਼ ਕਰਦੇ ਹਾਂ, ਲੋਕਾਂ ਦੇ ਭਲੇ ਦੇ ਲਈ ਜਾਂ ਫਿਰ ਕਹਿ ਦਿਓ ਆਪਦੀ ਸੈਟਿਸਫੈਕਸ਼ਨ ਦੇ ਲਈ। ਤਾਂ ਆਪਣੀ ਜਿੱਥੇ ਸੈਟਿਸਫੈਕਸ਼ਨ ਆ, ਉਸ ਹਿਸਾਬ ਨਾਲ ਹੀ ਕੋਈ ਚੀਜ਼ ਦਾ ਪਤਾ ਲੱਗਦਾ ਵੀ ਕਿੰਨੀ ਕੁ ਪਾਣੀ ਆ ਜਾਂ ਕਿੰਨੀ ਕੁ ਪਾਣੀ ਤੋਂ ਬਾਹਰ ਆ।
ਹੂੰ ਹਾਂ, ਤੇ ਕੀ ਲੱਗਦਾ ਵੀ ਅਵੇਅਰਨੈਸ ਦੀ ਜੇ ਆਪਾਂ ਗੱਲ ਕਰਦੇ, ਪਹਿਲਾਂ ਵੀ ਗੱਲ ਕਰਕੇ ਇੱਥੇ ਆਮ ਪਿੰਡਾਂ ਵਾਲੇ ਆਉਂਦੇ ਨੇ ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ, ਪਰ ਉਲਝੇ ਪਏ ਹੁੰਦੇ ਕਿਸੇ ਨਾ ਕਿਸੇ ਤਾਣੀ 'ਚ।
ਬੰਦਾ ਨਾ ਜਲੰਧਰ ਟੀਚਰ ਆ, 13 ਅਕਿਊਜ਼ਡ ਸੀਗੇ, ਤਾਂ ਹੁਣ 13 ਬੰਦਿਆਂ ਦੇ ਵਿੱਚੋਂ ਇਹਦੇ 'ਤੇ ਪਰਚਾ ਪੈ ਗਿਆ ਨਾਲ।
ਹੂੰ ਜੀ।
ਇਹ ਗਿਆ ਹੋਇਆ ਸੀ ਆਪਦੇ ਕਾਲਜ ਪੜ੍ਹਨ ਵਾਸਤੇ, ਇਹ ਉਹ ਜਗ੍ਹਾ 'ਤੇ ਵੀ ਹੈ ਨਹੀਂ ਗਾ, ਇਹ ਪਿੰਡ ਦੇ ਵਿੱਚ ਵੀ ਹੈ ਨਹੀਂ, ਪਰ ਇਹ 'ਤੇ ਪਰਚਾ ਪੈ ਗਿਆ।
ਜੀ। ਹੂੰ
ਹੁਣ ਗੱਲ ਕੀ ਹੋਈ, ਗਾਂਹ ਜਾ ਕੇ ਇਹਦੀ ਭਰਤੀ ਹੋ ਗਈ ETT teacher ਵਜੋਂ। ਹੁਣ ਇਹਦੀ ਤਨਖਾਹ ਨਹੀਂ ਪੈ ਰਹੀ ਬੰਦੇ ਦੀ।
ਜੀ।
ਕਿਉਂ ਨਹੀਂ ਪੈ ਰਹੀ?
ਹੂੰ
ਕਿਉਂਕਿ ਇਹ 'ਤੇ ਪਰਚਾ ਬੋਲਦਾ। ਉਹਨਾਂ ਨੇ ਵੈਰੀਫਿਕੇਸ਼ਨ ਕਰਾਈ, ਕਹਿੰਦੇ ਜੀ ਤੁਹਾਡੇ 'ਤੇ ਉਹ ਪਰਚਾ ਚੱਲ ਰਿਹਾ, ਤਾਂ ਹੁਣ ਤੁਹਾਡੀ ਤਨਖਾਹ ਨਹੀਂ ਪੈ ਸਕਦੀ। ਹੁਣ ਇਹ ਬੰਦਾ ਆਪਣੇ ਕੋਲੇ ਆਇਆ, ਇਹ ਕਹਿੰਦਾ ਵੀਰੇ ਮੈਂ ਇੱਕਣ ਇੱਕਣ ਕਰਕੇ ਆ, ਉਹ ਜੁਆਇਨਿੰਗ 'ਤੇ ਆ, ਕੰਮ ਕਰ ਰਿਹਾ ਵੀਰੇ, ਅਤੇ ਜਲੰਧਰ ਲੱਗਿਆ ਹੋਇਆ, ਪਰ ਤਨਖਾਹ ਨਹੀਂ ਪੈ ਰਹੀ, ਤਾਂ ਦੁਖੀ ਆ, ਕਿਉਂਕਿ ਜਲੰਧਰ ਰਹਿਣਾ ਪੈ ਰਿਹਾ।
ਹਾਂ, ਹੈ ਜੁਆਇਨਿੰਗ ਤੇ ਆ। ਹੂੰ ਜੀ। ਹੂੰ
ਹੁਣ ਗਰੀਬ ਪਰਿਵਾਰ ਦਾ ਬੰਦਾ, ਹੁਣ ਖਰਚਾ ਹੋ ਰਿਹਾ ਉਹਦਾ, ਹਰ ਇੱਕ ਮਹੀਨੇ ਉਹ ਰੈਂਟ ਭਰ ਰਿਹਾ, ਖਾਣ ਪੀਣ ਦਾ ਦੇ ਰਿਹਾ, ਘਰੋਂ ਦੂਰ ਜਾ ਕੇ ਰਹਿ ਰਿਹਾ।
ਬਿਲਕੁਲ, ਖਰਚਾ ਹੋ ਰਿਹਾ ਸਾਰਾ ਕੁਝ। ਹਾਂ। ਹੂੰ
ਤਾਂ ਹੁਣ ਉਹ ਬੰਦਾ ਕਹਿੰਦਾ ਵੀ ਮੇਰਾ ਕੋਈ ਹੱਲ ਕੱਢ ਕੇ ਦਿਓ ਜੀ।
ਹੂੰ
ਤਾਂ ਹੁਣ ਤੁਸੀਂ ਐਂ ਦੇਖ ਲਓ, 2017 ਦੀ FIR ਆ, 2017 'ਚ ਪਰਚਾ ਪਿਆ ਸੀ, 2019 ਦੇ ਵਿੱਚ ਜਾ ਕੇ 2 ਸਾਲਾਂ ਬਾਅਦ ਪੁਲਿਸ ਨੇ ਚਲਾਨ ਪੇਸ਼ ਕਰਿਆ।
ਉਸ ਤੋਂ ਬਾਅਦ ਟਰਾਇਲ ਚੱਲ ਰਿਹਾ ਸੀ। ਟਰਾਇਲ ਦਾ ਮਤਲਬ ਹੁੰਦਾ ਵੀ ਪੇਸ਼ੀਆਂ ਪੈਣ ਲੱਗ ਗਈਆਂ ਹੁਣ ਕੋਰਟ ਦੇ ਵਿੱਚ, ਗਵਾਹੀਆਂ ਹੋ ਰਹੀਆਂ।
ਜੀ।
ਤਾਂ ਹੁਣ ਸਰਕਾਰੀ ਗਵਾਹਾਂ ਦੀਆਂ ਗਵਾਹੀਆਂ ਚੱਲ ਰਹੀਆਂ ਸੀ ਉਹ case ਦੇ ਵਿੱਚ 2019 ਤੋਂ ਲੈ ਕੇ ਹੁਣ ਤੱਕ। ਉਹ ਹੁਣ ਆਪਣੇ ਕੋਲ ਬੰਦਾ ਆਇਆ, ਹੁਣ ਕਹਿੰਦਾ ਜੀ ਕੀ ਹੱਲ ਕੱਢੀਏ ਵੀ ਕੁਛ ਸਿੱਟਾ ਨਹੀਂ ਨਿਕਲ ਰਿਹਾ।
ਹੂੰ
ਜੱਜ ਸਾਹਿਬ ਡੇਟ ਪਾ ਰਹੇ ਸੀ 3-3 ਮਹੀਨਿਆਂ ਦੀ।
ਹੂੰ ਹੂੰ
ਤਾਂ ਆਪਾਂ ਹੁਣ ਉਹ ਬੰਦੇ ਦੇ ਟਾਈਮ ਬਾਉਂਡ ਦੀ ਪਟੀਸ਼ਨ ਪਾਈ ਵੀ ਇੱਕ ਲਿਮਿਟਿਡ ਟਾਈਮ ਦੇ ਵਿੱਚ ਉਹਦਾ case ਨਿਬੜ ਜਾਵੇ। ਤਾਂ ਹੁਣ ਉਹ ਜੱਜ ਨੇ ਓਨੈਸਟਲੀ ਦੱਸਾਂ ਤਾਂ ਆਰਡਰ ਵੀ ਨਹੀਂ ਹਜੇ ਆਨਰੇਬਲ ਹਾਈ ਕੋਰਟ ਨੇ ਕੀਤਾ, ਉਹਨਾਂ ਨੇ ਸਿਰਫ ਰਿਪੋਰਟ ਮੰਗੀ ਸੀ ਲੋਅਰ ਕੋਰਟ ਦੇ ਕੋਲੋਂ ਵੀ ਤੁਸੀਂ ਐਂ ਦੱਸੋ ਵੀ ਇਹ ਡਿਲੇ ਕਿਉਂ ਹੋ ਰਿਹਾ ਇੰਨਾ।
ਹੂੰ
17 ਦਾ ਪਰਚਾ, 19 ਦੇ ਵਿੱਚ ਚਲਾਨ ਪੇਸ਼ ਹੋ ਗਿਆ, ਹੁਣ ਤੱਕ ਕੀ ਕਰ ਰਹੇ ਹੋ ਤੁਸੀਂ, ਕਿੰਨੇ ਗਵਾਹ ਹੋ ਗਏ, ਕੀ ਚੱਲ ਰਿਹਾ।
ਹੂੰ
ਤਾਂ ਅੱਜ ਮੈਨੂੰ ਸੁਬਾਹ ਸੁਬਾਹ ਬੰਦੇ ਦਾ ਫੋਨ ਆਇਆ, ਉਹਦੀ ਪੇਸ਼ੀ ਸੀਗੀ, ਉਹ ਕਹਿੰਦਾ ਵੀ ਜੱਜ ਸਾਹਿਬ ਕਹਿੰਦੇ ਆ ਵੀ ਡਿਸਚਾਰਜ ਕਰ ਦਾਂਗੇ ਜੀ, ਕਿਉਂਕਿ ਪੇਸ਼ੀ ਕੋਈ ਹੋਈ ਨਹੀਂ, ਸਰਕਾਰੀ ਗਵਾਹ ਕੋਈ ਹੋਇਆ ਨਹੀਂ ਹੈਗਾ, ਤਾਂ ਉਹਦੇ ਵਿੱਚ ਕੋਈ ਸਬੂਤ ਹੀ ਨਹੀਂ ਹੈਗਾ ਉਹ ਬੰਦਿਆਂ ਦੇ ਅਗੇਂਸਟ, ਸਬੂਤ ਹੋ ਵੀ ਨਹੀਂ ਸਕਦਾ ਜਿਹੜਾ ਆਪਣਾ ਬੰਦਾ, ਕਿਉਂਕਿ ਉਹ ਤਾਂ ਹੈ ਹੀ ਨਹੀਂ ਸੀ ਮੌਕੇ 'ਤੇ।
ਹੂੰ ਬਿਲਕੁਲ ਬਿਲਕੁਲ।
ਤਾਂ ਉਹ ਗਰੀਬ ਬੰਦਾ ਸੀ, ਆਪਾਂ ਉਹਨਾਂ ਤੋਂ ਕੁਛ ਚਾਰਜ ਨਹੀਂ ਕਰਿਆ।
ਹੂੰ
ਤਾਂ ਮੈਂ ਤੁਹਾਨੂੰ ਬਿਊਟੀ ਦੱਸ ਰਿਹਾ ਇਹ ਕੰਮ ਦੀ ਵੀ ਕਿੰਨੀ ਆ, ਜਾਂ ਫਿਰ ਲੈਕ ਆਫ ਅਵੇਅਰਨੈਸ ਇੰਨਾ ਵੀ ਉਹ 2019 ਤੋਂ ਜਾਂ 17 ਤੋਂ ਲੈ ਕੇ ਹੁਣ ਤੱਕ ਵਿਚਾਰਾ ਉਹ ਬੈਠਾ ਸੀ।
ਹੂੰ
ਕਿਸੇ ਨਾ ਕਿਸੇ ਕੋਈ ਪਾਰਟੀ ਸੀ ਇੱਥੇ ਆਪਣੇ ਯੂਨੀਵਰਸਿਟੀ ਤੋਂ ਮੈਨੂੰ ਬੰਦਾ ਜੁੜਿਆ, ਉਹਨੂੰ ਪਤਾ ਲੱਗਿਆ ਵੀ ਮੁੰਡੇ ਕੰਮ ਕਰਦੇ ਆ ਉੱਥੇ, ਉਹਨੇ ਗਾਹਾਂ ਉਹਨੂੰ ਕੰਟੈਕਟ ਦਿੱਤਾ, ਉਹ ਫਿਰ ਆਪਣੇ ਨਾਲ ਜੁੜਿਆ, ਹੁਣ ਆਪਾਂ ਉਹਦੀ ਹੈਲਪ ਕੀਤੀ।
ਹੂੰ ਹੂੰ
ਤਾਂ ਐਂ ਚੰਗਾ ਵੀ ਲੱਗਦਾ, ਅਵੇਅਰਨੈਸ ਵੀ ਮਿਲਦੀ ਆ ਇਹ ਚੀਜ਼ ਨਾਲ।
ਹੂੰ। ਤੁਸੀਂ ਪਿੰਡਾਂ 'ਚ ਜਾ ਕੇ ਵੀ ਲੋਕਾਂ ਨੂੰ ਜਾਗਰੂਕ ਕਰਦੇ?
ਜੀ ਬਈ, ਆਪਾਂ ਨਾ ਰੋਪੜ ਏਰੀਏ ਦੇ ਵਿੱਚ ਆਪਣੇ ਇੱਕ ਸ਼ਹਿਰੀ ਮੰਡੇਰ ਕਰਕੇ ਬਾਈ ਨੇ, ਉਹ ਕਾਫੀ ਪੋਲੀਟੀਕਲੀ ਐਕਟਿਵ ਨੇ, ਉਹਨਾਂ ਦੇ ਨਾਲ ਰੋਪੜ ਏਰੀਏ ਦੇ ਵਿੱਚ ਦੌਰਾ ਕੀਤਾ ਸੀਗਾ।
ਹੂੰ ਹੂੰ
ਬਾਕੀ ਹੋਰ ਅਲੱਗ-ਅਲੱਗ ਜਗ੍ਹਾ 'ਤੇ ਕਰਦੇ ਰਹਿੰਦੇ ਆ। ਚੰਡੀਗੜ੍ਹ ਦਾ ਤੁਹਾਨੂੰ ਦੱਸਿਆ ਕੈਂਪ ਆਪਣੇ ਰੂਟੀਨ ਦੇ ਵਿੱਚ ਲੱਗਦੇ ਆ ਐਮਸੀਆਂ ਨਾਲ ਕੋਆਰਡੀਨੇਸ਼ਨ ਦੇ ਵਿੱਚ।
ਹੂੰ।
ਤਾਂ
ਤੇ ਵਕੀਲ ਸਾਹਿਬ, ਪਿੰਡਾਂ ਵਾਲੇ ਬਹੁਤ ਇਸ ਗੱਲੋਂ ਦਿੱਕਤ ਆਉਂਦੀ ਆ ਲੋਕਾਂ ਨੂੰ, ਜਿਹੜੇ ਜਿਹੜੇ ਕਹਿੰਦੇ ਹੁੰਦੇ ਵੀ NDPS ਦੇ ਪਰਚੇ 'ਚ ਫੜਿਆ ਗਿਆ, ਜੇ ਮੰਨ ਕੇ ਚਲੋ ਸਮਾਨ ਥੋੜ੍ਹਾ ਹੁੰਦਾ ਤੇ ਮਸਲਾ ਵੱਡਾ ਖੜਾ ਹੋ ਜਾਂਦਾ।
ਹੂੰ ਹੂੰ ਹੂੰ
ਉਹ ਕੀ ਮਸਲੇ ਹੁੰਦੇ ਆ? NDPS ਵਾਲੇ ਮਾਮਲੇ 'ਚ ਜ਼ਿਆਦਾ ਲੋਕ ਫਸਦੇ ਨੇ?
ਮੋਟੀਵੇਸ਼ਨ ਦੀ ਗੱਲ ਆਈ, ਦੇਖੋ ਐਕਚੁਅਲ ਦੇ ਵਿੱਚ ਨਸ਼ਾ ਹੈਗਾ ਵੀ ਆ, ਇਹੋ ਜਿਹੀ ਗੱਲ ਨਹੀਂ ਹੈਗੀ, ਨਸ਼ੇ ਦੀ ਤਸਕਰੀ ਬਹੁਤ ਆ, ਪਿੰਡਾਂ 'ਚ ਵੀ ਆ, ਸ਼ਹਿਰਾਂ 'ਚ ਵੀ ਆ, ਸਾਰੇ ਕਿਤੇ ਆ।
ਹੂੰ
ਅਤੇ ਓਨੈਸਟ ਟਰੈਂਡ ਤਾਂ ਇਹ ਆ, ਚਲੋ ਹੁਣ ਇਲਜ਼ਾਮ ਲਾਉਣ ਨੂੰ ਆਪਾਂ ਕਿਸੇ 'ਤੇ ਵੀ ਲਾ ਦਈਏ ਵੀ ਪੁਲਿਸ ਝੂਠੇ ਪਰਚੇ ਪਾ ਦਿੰਦੀ ਆ, ਪਰ ਅੱਜ ਦੇ ਟਾਈਮ ਦੇ ਟਰੈਂਡ ਇਹ ਚੱਲ ਰਿਹਾ ਵੀ ਜਿਹਦੇ ਕੋਲੋਂ ਐਕਚੁਅਲ ਦੇ ਵਿੱਚ ਰਿਕਵਰੀ ਹੋਈ ਆ, ਪਰਚਾ ਆਮ ਤੌਰ 'ਤੇ ਉਹਦੇ 'ਤੇ ਹੀ ਪੈਂਦਾ।
ਹੂੰ
ਅਤੇ ਯੂਜੂਅਲੀ ਐਂ ਹੁੰਦਾ ਵੀ ਜਿੰਨੀ ਕੁ ਰਿਕਵਰੀ ਹੋਈ ਆ ਉਨਾ ਕੁ ਪਰਚਾ ਹੁੰਦਾ।
ਹੂੰ ਹੂੰ
ਪਰ ਪ੍ਰੋਬਲਮ ਇੱਥੇ ਆਉਂਦੀ ਆ ਵੀ ਜੇ ਹੁਣ ਆਪਣੇ ਨਾ ਇੱਕ ਨੋਨ ਦਾ ਬੰਦਾ ਸੀ, ਹੁਣ ਤੁਹਾਨੂੰ ਕਹਾਣੀ ਦੱਸਦਾ ਮੈਂ, ਉਹ ਬੰਦਾ ਸਕੂਲ ਦੇ ਵਿੱਚ ਕੰਮ ਕਰਦਾ ਸੀ ਕਿਸੇ ਦੇ ਵਿੱਚ, ਉਹ ਨੋਰਮਲ ਵਰਕਰ ਸੀਗਾ, ਸਫਾਈ ਵਗੈਰਾ, ਜਿਵੇਂ ਰਾਤ ਨੂੰ ਉੱਥੇ ਹੀ ਸੌਂਦਾ ਸੀਗਾ, ਕੇਅਰ ਟੇਕਿੰਗ ਕਹਿ ਲਓ ਤੁਸੀਂ।
ਹੂੰ ਜੀ।
ਤਾਂ ਹੁਣ ਉਹ ਬੰਦੇ ਦੇ ਕੋਲੇ ਨਾ ਕੋਈ ਸਾਡੇ ਮਤਲਬ ਏਰੀਏ ਦੇ ਤਸਕਰ ਸੀਗੇ, ਉਹ ਤਸਕਰ ਨੇ ਪੱਕੇ ਮੰਨੇ ਪਰਮੰਨੇ, ਅਤੇ ਪੁਲਿਸ ਦੀ ਉਹਨਾਂ ਦੇ ਅੱਖ ਵੀ ਰਹਿੰਦੀ ਆ, ਉਹਦੇ ਕੋਲ ਸਮਾਨ ਰੱਖਦੇ ਸੀ।
ਹੂੰ
ਤਾਂ ਹੁਣ ਜਦੋਂ ਸਮਾਨ ਰੱਖਦੇ ਸੀਗੇ, ਇੱਕ ਦਿਨ ਉਹ ਤਸਕਰ ਫੜੇ ਗਏ, ਹੁਣ ਸਮਾਨ ਬੰਦੇ ਕੋਲੇ ਪਿਆ, ਹੁਣ ਤਸਕਰ ਫੜੇ ਗਏ, ਤਸਕਰਾਂ ਨੇ ਹੁਣ ਘੋਟਾ ਚੜ੍ਹਿਆ, ਤਸਕਰ ਕਹਿੰਦੇ ਜੀ ਉੱਥੇ ਸਮਾਨ ਪਿਆ।
ਹੂੰ ਹੂੰ
ਹੁਣ ਪੁਲਿਸ ਵਾਲੇ ਉੱਥੇ ਪਹੁੰਚੇ, ਪੁਲਿਸ ਵਾਲਿਆਂ ਨੇ ਸਮਾਨ ਦੀ ਰਿਕਵਰੀ ਕਰੀ, ਬੰਦਾ ਚੱਕ ਲਿਆ।
ਹੂੰ
ਪਰ ਹੁਣ ਪਰਚਾ ਦੇਖੋ ਕਿਵੇਂ ਪੈਂਦਾ। ਪਰਚਾ ਹੁਣ ਪੈਂਦਾ ਅਗਲੇ ਤੋਂ ਅਗਲੇ ਦਿਨ ਦਾ, ਤੇ ਉਹਦੇ ਵਿੱਚ ਉਹ ਦਿਖਾਉਂਦੇ ਆ ਵੀ ਚਾਰ ਪੰਜ ਬੰਦੇ ਜੀ ਸੜਕ 'ਤੇ ਖੜ੍ਹੇ ਸੀ, ਗੱਡੀ 'ਚ ਬੈਠੇ ਸੀਗੇ, ਸਾਨੂੰ ਕਿਤੋਂ ਰਿਪੋਰਟ ਮਿਲੀ, ਅਸੀਂ ਗਏ, ਰੇਡ ਮਾਰੀ, ਸਮਾਨ ਮਿਲ ਗਿਆ, ਅਸੀਂ ਬੰਦੇ ਗ੍ਰਿਫਤਾਰ ਕਰ ਲਏ, ਜਦ ਕਿ ਗ੍ਰਿਫਤਾਰੀ 2-3 ਦਿਨ ਪਹਿਲਾਂ ਹੀ ਹੋ ਗਈ ਸੀ।
ਹੂੰ
ਤਾਂ ਹੁਣ ਇੱਥੇ ਲੈਕ ਆਫ ਅਵੇਅਰਨੈਸ ਜਿਹੜਾ ਤੁਸੀਂ ਸ਼ਬਦ ਵਰਤੇ ਆ, ਉਹ ਇੱਥੇ ਆਉਂਦਾ ਵੀ ਜੇ 2-3 ਦਿਨ ਪਹਿਲਾਂ ਰਿਕਵਰੀ ਉਹ ਗ੍ਰਿਫਤਾਰੀ ਹੋ ਗਈ ਸੀ, ਤਾਂ ਜੇ ਉਹਦੀ ਹੇਬੀਅਸ ਕਾਰਪਸ ਦੀ ਰਿਟ ਪੈ ਜਾਂਦੀ ਹਾਈ ਕੋਰਟ, ਤਾਂ ਹੁਣ ਉਹਨਾਂ ਦੇ ਤਾਂ ਭਾਜੜਾਂ ਪੈ ਜਾਣੀਆਂ ਸੀ, ਕਿਉਂਕਿ ਕੋਈ ਅਰੈਸਟ ਮੈਮੋ ਤਿਆਰ ਨਹੀਂ ਹੋਇਆ, ਕੋਈ FIR ਨਹੀਂ ਰਜਿਸਟਰ ਹੋਈ ਹੋਈ, ਬੰਦੇ ਉਹਨਾਂ ਨੇ ਚੱਕ ਲਏ, 2 ਦਿਨ ਬਾਅਦ ਜਾ ਕੇ ਉਹ FIR register ਕਰ ਰਹੇ ਆ।
ਹੂੰ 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 ਹੂੰ
ਤਾਂ NDPS ਦੇ case ਹੈਗੇ ਆ, NDPS ਦੀ ਤਸਕਰੀ ਕਰਕੇ, ਮਤਲਬ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਕੇ case ਆ। ਕਈ ਵਾਰੀ ਪੁਲਿਸ ਧੱਕਾ ਕਰ ਦਿੰਦੀ ਆ, ਜਿਵੇਂ ਹੁਣ ਉਹ ਬੰਦੇ ਕੋਲੇ ਸਿਰਫ ਸਮਾਨ ਪਿਆ ਸੀ, ਉਹਨੇ ਕਦੇ ਤਸਕਰੀ ਨਹੀਂ ਕਰੀ, ਕੁਛ ਨਹੀਂ ਕਰਿਆ, ਪਰ ਉਹਦੇ 'ਤੇ ਇਹ ਦਿਖਾਤਾ ਜੀ ਵੀ ਇਹ ਵੀ ਨਾਲ ਤਸਕਰੀ ਕਰਦਾ ਸੀ।
ਹੂੰ
ਹੁਣ ਉਹ ਬੰਦੇ 'ਤੇ ਪਰਚਾ ਪਾਤਾ, ਹੁਣ ਉਹ ਪਰਚੇ ਦੇ ਵਿੱਚ ਸਾਰੇ ਐਵੀਡੈਂਸ ਐਂ ਦਿਖਾਏ ਆ ਵੀ ਉਹ ਤਸਕਰਾਂ ਦੇ ਨਾਲ ਹੀ ਇਹ ਰਹਿੰਦਾ ਸੀ, ਨਾਲ ਹੀ ਸਾਰਾ ਕੰਮ ਕਰਦਾ ਸੀ।
ਹੂੰ
ਹੁਣ ਜੇ ਰੱਬ ਨਾ ਕਰੇ ਉਹ ਬੰਦੇ ਨੂੰ ਸਜ਼ਾ ਹੁੰਦੀ ਆ, ਤਾਂ ਜਿਹੜੇ ਤਾਂ ਤਸਕਰ ਸੀਗੇ ਉਹਨਾਂ ਨੂੰ ਵੀ ਉਨੀ ਸਜ਼ਾ ਹੋਊਗੀ, ਜਿਹੜਾ ਇਹ ਬੰਦਾ ਸੀ ਇਹਨੂੰ ਵੀ ਉਨੀ ਹੋਊਗੀ, ਕਿਉਂਕਿ ਸੇਮ ਗਰਾਊਂਡ ਦਿਖਾਤਾ, ਸੇਮ ਲੈਵਲ 'ਤੇ ਲੈ ਆਏ, ਜਦੋਂ ਕਿ ਇਹ ਬੰਦੇ ਦਾ ਉਹਨਾਂ ਬਣਦਾ ਹੀ ਨਹੀਂ ਸੀਗਾ।
ਹੂੰ ਹੂੰ। ਜੇ ਆਪਾਂ ਗੱਲ ਕਰ ਲਈਏ ਵੀ ਬਹੁਤ ਸਾਰੇ ਬੰਦੇ ਹੁੰਦੇ ਆ ਜਿਹੜੇ ਕਹਿੰਦੇ ਯਾਰ ਵੀ ਸਾਡਾ case ਚੱਲੀ ਜਾਂਦਾ, ਪਰ ਵਕੀਲ ਬਹੁਤ ਪੈਸੇ ਮਹਿੰਗੇ ਮਹਿੰਗੇ ਰੇਟ 'ਤੇ ਮਿਲਦੇ ਆ। ਕੋਈ ਇਹ ਵੀ ਹੁੰਦਾ ਵੀ ਆਮ ਬੰਦੇ ਵਾਸਤੇ ਸਰਕਾਰੀ ਵਕੀਲ ਵੀ ਹੁੰਦੇ ਨੇ?
ਜੀ, ਉਹ ਆਪਣੇ ਨਾ ਇੱਥੇ DLSA ਇੱਥੇ ਵੀ ਸੈੱਲ ਬਣਿਆ ਹੋਇਆ, ਸਰਕਾਰ ਨੇ ਸ਼ੁਰੂ ਕਰਿਆ ਹੋਇਆ, ਵਾਹਵਾ ਫੰਡ ਅਲੋਟ ਹੁੰਦੇ ਆ।
ਹੂੰ
ਹਾਈ ਕੋਰਟ ਲੈਵਲ ਦੇ ਉੱਤੇ SLSA ਬਣੀ ਹੋਈ ਆ, ਉਹਦੇ ਵਿੱਚ ਉਹ ਰਿਟੇਨਰ 'ਤੇ ਵਕੀਲ ਰੱਖਦੇ ਆ, ਆਪਣੇ ਵਰਗੇ ਹੀ ਵਕੀਲ ਹੁੰਦੇ ਨੇ ਨਾਰਮਲ ਪ੍ਰਾਈਵੇਟ, ਉਹਨਾਂ ਨੂੰ ਉਹ ਰਿਟੇਨਰ 'ਤੇ ਰੱਖ ਲੈਂਦੇ ਆ ਅਤੇ ਉਹਨਾਂ ਨੂੰ case ਅਲੋਟ ਕਰੀ ਜਾਂਦੇ।
ਹੂੰ ਹੂੰ ਹੂੰ
ਰਿਟੇਨਰ ਮਤਲਬ ਵੀ ਪੱਕੇ ਪੈਸਿਆਂ 'ਤੇ ਰੱਖ ਲਏ। ਉਹ ਤੋਂ ਬਾਅਦ ਜਿਹੜੇ ਗਰੀਬ ਬੰਦਿਆਂ ਦੇ case ਆ ਉਹਨਾਂ ਨੂੰ ਅਲੋਟ ਹੋਈ ਜਾਂਦੇ ਆ, ਉਹ case ਲੜਦੇ ਆ ਔਨ ਬਿਹਾਫ ਆਫ ਜਿਹੜੇ ਬੰਦੇ ਅਫੋਰਡ ਨਹੀਂ ਕਰ ਸਕਦੇ ਪ੍ਰਾਈਵੇਟ advocate.
ਹੂੰ ਹੂੰ
ਬਾਕੀ ਆਪਾਂ ਤੁਹਾਨੂੰ ਜਿੱਦਾਂ ਦੱਸਿਆ ਵੀ ਅਪਾਰਟ ਫਰੋਮ DLSA ਆਪਾਂ ਆਪਦੇ ਲੈਵਲ 'ਤੇ ਵੀ ਲੀਗਲ ਏਡ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਤਾਂ ਦੇਖੋ ਜਿੰਨਾ ਭਲਾ ਹੋ ਸਕਦਾ ਉਨਾ ਚੰਗਾ, ਕਿਉਂਕਿ ਜਿਹੜਾ ਬੰਦਾ ਅਫੋਰਡ ਕਰ ਸਕਦਾ, ਜਿਹੜਾ ਬੰਦਾ 50,000 ਪੇ ਕਰ ਸਕਦਾ ਉਹ ਪੇ ਕਰਦਾ, ਕਿਉਂਕਿ ਬੰਦੇ ਨੂੰ ਜਦੋਂ ਚੱਕ ਕੇ ਲੈ ਜਾਂਦੇ ਆ, ਹੁਣ 500 ਗ੍ਰਾਮ ਚਿੱਟਾ ਪਾ ਦਿੰਦੇ ਆ, ਉਹਨੂੰ ਪਤਾ ਹੁੰਦਾ ਵੀ ਜੇ ਮੈਂ ਬਚਣਾ ਤਾਂ ਹੁਣ ਮੈਂ ਇੰਨੇ ਪੈਸੇ ਦੇਣੇ ਪੈਣਗੇ, ਕੋਈ ਚੱਜ ਦਾ ਵਕੀਲ ਕਰਨਾ ਪਊਗਾ।
ਹੂੰ ਹੂੰ
ਪਰ ਜੇ ਐਕਚੁਅਲ ਦੇ ਵਿੱਚ ਕੋਈ ਗਰੀਬ ਬੰਦਾ ਉਹ ਨਹੀਂ ਪੈਸੇ ਦੇ ਸਕਦਾ, ਉਹ ਨਹੀਂ ਪੇ ਕਰ ਸਕਦਾ, ਸਿਰਫ ਉਹੀ ਬੰਦਾ ਲੀਗਲ ਏਡ ਕੋਲ ਜਾਂਦਾ, ਤਾਂ ਇਹ ਤਾਂ ਭਲਾ ਹੀ ਆ, ਜਿੰਨਾ ਆਪਾਂ ਕਰ ਲਈਏ ਉਨਾ ਘੱਟ ਆ।
ਹੂੰ ਹੂੰ। ਹੋਰ ਕਿਹੋ ਜਿਹੇ case ਆਉਂਦੇ ਨੇ ਜ਼ਿਆਦਾਤਰ?
ਮੈਟਰੀਮੋਨੀਅਲ ਦੇ ਬਹੁਤ case ਆ ਰਹੇ ਆ ਸੈਡਲੀ, ਜਿੱਦਾਂ ਆਪਣੀ ਸੁਸਾਇਟੀ ਨਾ ਥੋੜ੍ਹਾ ਜਿਹਾ ਵੈਸਟਰਨ ਸਿਵਲਾਈਜੇਸ਼ਨ ਨੂੰ ਕਾਪੀ ਕਹਿ ਲਓ ਜਾਂ ਫਿਰ ਉੱਧਰਲੀ ਫੋਲੋ ਕਰਨ ਦੀ ਤਰਫ ਚੱਲ ਰਹੀ ਆ, ਤਾਂ ਮੈਟਰੀਮੋਨੀਅਲ ਡਿਸਪਿਊਟਸ ਕਾਫੀ ਅਰਾਈਜ਼ ਹੋ ਰਹੇ ਆ।
ਹੂੰ ਫੋਲੋ ਕਰਦੇ ਆ। ਹੂੰ
ਮੇਨਲੀ ਤਾਂ ਆਪਣਾ ਚਲੋ ਐਂ ਕਹਿ ਸਕਦੇ ਹਾਂ ਵੀ ਸੋਸ਼ਲ ਐਵੋਲਿਊਸ਼ਨ ਹੋ ਰਿਹਾ ਇੱਕ ਤਰ੍ਹਾਂ ਨਾਲ, ਵੀ ਜਿਵੇਂ ਬੰਦੇ ਸਾਰੇ ਸਮਝਦਾਰ ਹੋ ਰਹੇ ਆ, ਉਹਨਾਂ ਨੂੰ ਆਪਦੀਆਂ ਰਾਈਟਸ ਦਾ ਪਤਾ ਲੱਗ ਰਿਹਾ, ਸਪੈਸ਼ਲੀ ਔਰਤਾਂ ਨੂੰ, ਤਾਂ ਉਹਨਾਂ ਨੂੰ ਹੁਣ ਪਤਾ ਲੱਗ ਗਿਆ ਵੀ ਜੇ ਮੇਰੇ ਨਾਲ ਆਹ ਹੋ ਰਿਹਾ ਤਾਂ ਇਹ ਧੱਕਾ, ਮਤਲਬ ਇਹ ਹੋਣਾ ਨਹੀਂ ਚਾਹੀਦਾ, I am not supposed to live this kind of life.
ਹੂੰ ਹੂੰ ਹੂੰ
ਤਾਂ ਉਹ ਆਪਦੀਆਂ ਰਾਈਟਸ ਐਕਸਰਸਾਈਜ਼ ਕਰਦੇ ਆ, ਚਾਹੇ ਫਿਰ ਉਹ ਡਿਵੋਰਸ ਦੀਆਂ ਹੋਣ, ਚਾਹੇ ਉਹ ਸੈਪਰੇਟ ਰਹਿ ਕੇ ਫਿਰ ਉਦੋਂ ਬਾਅਦ 'ਚੋਂ ਖਰਚਾ ਲਵਾਉਣ ਦੀ ਰਾਈਟ ਹੋਵੇ। ਤਾਂ ਸਮਝਦਾਰੀ ਵੀ ਆ ਰਹੀ ਹੈ ਲੋਕਾਂ 'ਚ, ਪਰ ਉਹ ਵੈਸਟਰਨ ਸਿਵਲਾਈਜੇਸ਼ਨ ਫੋਲੋ ਕਰਨ ਕਰਕੇ ਨਾ ਐਕਸਪੈਕਟੇਸ਼ਨਾਂ ਬਹੁਤ ਵੱਧ ਗਈਆਂ ਲੋਕਾਂ ਦੀਆਂ ਆਪਦੇ ਪਾਰਟਨਰ ਤੋਂ ਕਹਿ ਲਓ, ਤਾਂ ਉਹਦੇ ਕਰਕੇ ਵੀ ਡਿਸਪਿਊਟ ਆਉਂਦੇ ਆ ਬਹੁਤ ਜ਼ਿਆਦਾ।
ਹੂੰ ਹੂੰ। ਮੇਨ ਕਾਰਨ ਕੀ ਹੋ ਸਕਦਾ ਤੁਹਾਡੇ ਹਿਸਾਬ ਨਾਲ?
ਮੇਨ ਕਾਰਨ ਤਾਂ ਜੀ ਐਕਸਪੈਕਟੇਸ਼ਨ ਦਾ ਹੀ ਆ। ਦੇਖੋ ਪੀਪਲ,
ਜਿਵੇਂ ਤੁਸੀਂ ਕਹਿੰਦੇ ਹੋ ਵੀ ਅਵੇਅਰਨੈਸ ਵੱਧ ਗਈ, ਲੋਕਾਂ ਨੂੰ ਆਪਦੇ ਹੱਕਾਂ ਬਾਰੇ ਪਤਾ ਲੱਗਣ ਲੱਗ ਗਿਆ, ਕਿਤੇ ਨਾ ਕਿਤੇ ਇਹ ਵੀ ਨੁਕਸਾਨ ਕਰ ਦਿੰਦੀ ਚੀਜ਼।
ਨੁਕਸਾਨ ਤਾਂ ਇਦਾਂ ਹੀ ਦੇਖੋ, ਹੁਣ ਜਿਹੜੀ ਜਨਾਨੀ ਨੂੰ ਬੰਦੇ ਨੇ ਕੁੱਟੀ ਜਾਣਾ ਸੀ ਦਾਰੂ ਪੀ ਕੇ, ਉਹਨੂੰ ਹੁਣ ਪਤਾ ਲੱਗ ਗਿਆ ਵੀ ਮੈਂ ਜਾ ਕੇ ਤਲਾਕ ਫਾਈਲ ਕਰ ਸਕਦੀ ਹਾਂ, ਤੇ ਤਲਾਕ ਜਦੋਂ ਮੈਂ ਫਾਈਲ ਕਰਤਾ ਉਹਦੇ ਨਾਲ ਨਾਲ ਮੈਨੂੰ ਖਰਚਾ ਲੱਗ ਜੂਗਾ।
ਹੂੰ
ਆਪਾਂ ਖਰਚਾ ਲੱਗੂਗਾ ਜਦੋਂ ਅੱਡ ਰਹਿ ਸਕਦੇ ਹਾਂ, ਆਪਦਾ ਦਾਣਾ ਪਾਣੀ ਚਲਾ ਸਕਦੇ ਹਾਂ। ਹੁਣ ਜਦੋਂ ਕਿਸੇ ਨੂੰ ਇਹ ਅਵੇਅਰਨੈਸ ਆ ਗਈ ਤਾਂ ਉਹ ਕੁੱਟ ਨਹੀਂ ਖਾਂਦਾ, ਫਿਰ ਉਹ ਜਾ ਕੇ ਅੱਡ ਰਹੂਗਾ, ਤਲਾਕ ਫਾਈਲ ਕਰੂਗਾ, ਨਾਲ ਖਰਚਾ ਲਵਾਊਗਾ ਆਪਦਾ, ਜਿਹੜਾ ਵੀ ਉਹਦਾ ਖਰਚਾ ਬਣਦਾ ਉਹਦੇ ਘਰ ਵਾਲੇ ਨੂੰ ਖਰਚਾ ਦੇਣਾ ਪਊਗਾ।
ਹੂੰ ਹਾਂ। ਹੂੰ।
ਸੋ ਅਵੇਅਰਨੈਸ ਖਰਾਬ ਕਰਦੀ ਆ ਇਨ ਸੈਂਸ ਵੀ ਜਿਹੜੇ ਬੰਦੇ ਖਰਾਬ ਆ ਉਹਨਾਂ ਤੇ ਡੰਡਾ ਫਿਰਦਾ।
ਇਹ ਬਹੁਤ ਵਕੀਲ ਸਾਹਿਬ, ਪਹਿਲਾਂ ਇਹ ਗੱਲਾਂ ਹੁੰਦੀਆਂ ਹੁੰਦੀਆਂ ਸੀਗੀਆਂ ਵੀ ਜਿਨ੍ਹਾਂ ਦੇ ਕੋਈ ਡਿਸਪਿਊਟ ਚੱਲ ਰਿਹਾ, ਕਹਿੰਦੇ ਸੀ ਵੀ ਦਾਜ ਦਾ case ਪਾ ਦਿਓ ਇਹਨਾਂ ਤੇ, ਜਿਹਦੇ ਕਰਕੇ ਨਾ ਮੁੰਡੇ ਦੀ ਗਲਤੀ ਨਹੀਂ ਵੀ ਸੀ ਹੁੰਦੀ ਤਾਂ ਵੀ ਮੁੰਡਾ ਫਸਦਾ ਸੀ।
ਹੂੰ ਹੂੰ
ਕੀ ਉਹਨਾਂ ਚੀਜ਼ਾਂ ਤੇ ਵਰਕ ਹੋ ਰਿਹਾ ਤੁਹਾਨੂੰ ਲੱਗਦਾ?
ਜੂਰਿਸਪਰੂਡੈਂਸ ਇਨ ਜਨਰਲ ਇਵੋਲਵ ਹੋ ਰਹੀ ਆ, ਭਾਰੀ ਸ਼ਬਦ ਥੋੜ੍ਹਾ ਜਿਹਾ ਵਰਤ ਲਿਆ ਮੈਂ, ਸੋ ਸੌਰੀ।
ਹੂੰ
ਵੀ ਇਨ ਜਨਰਲ ਜਿਹੜੇ ਲਾਜ਼ ਨੇ ਉਹ ਇਵੋਲਵ ਹੋ ਰਹੇ ਆ, ਜਿਵੇਂ ਜਿਵੇਂ ਉਹਨਾਂ ਦੀ ਇੰਟਰਪ੍ਰੀਟੇਸ਼ਨ ਆ ਨਾ, ਪੜ੍ਹਨ ਦੀ ਤਰੀਕਾ, ਉਹ supreme court ਇਵੋਲਵ ਕਰ ਰਹੀ ਆ। ਜਿਵੇਂ ਹੁਣ ਪਿੱਛੋਂ ਜੋ ਜਜਮੈਂਟ ਆਈ ਸੀਗੀ ਵੀ ਕਿਸੇ ਵੀ ਜਿਹੜਾ ਮੈਟਰੀਮੋਨੀਅਲ ਅਫੈਂਸ ਆ ਨਾ, ਵੀ ਜਿਵੇਂ ਵਿਆਹ ਸ਼ਾਦੀ ਦੇ ਵਿੱਚ ਜਿਹੜਾ ਵੀ ਕੋਈ ਝਗੜਾ ਡਿਸਪਿਊਟ ਆ, ਉਹਦੇ ਵਿੱਚ ਅਰੈਸਟ ਇੱਕਦਮ ਨਹੀਂ ਹੋਊਗੀ, ਵੀ ਮਕੈਨੀਕਲ ਤਰੀਕੇ ਨਾਲ ਅਰੈਸਟ ਨਹੀਂ ਹੋਊਗੀ ਵੀ ਆਹ ਪਰਚਾ ਪੈ ਗਿਆ ਮੁੰਡਾ ਚੱਕ ਲੈ ਲਿਆਓ, ਕਿਉਂਕਿ ਉਹ ਕਾਨੂੰਨ ਹੁਣ ਸਮਝ ਰਿਹਾ, ਅਦਾਲਤਾਂ ਇਹ ਚੀਜ਼ ਨੂੰ ਸਮਝ ਰਹੀਆਂ ਵੀ ਝੂਠੇ ਪਰਚੇ ਵੀ ਪੈਂਦੇ ਆ।
ਹੂੰ ਹਾਂ। ਹੂੰ
ਜਿਵੇਂ ਮੁੰਡੇ 'ਤੇ ਤਾਂ ਪਰਚਾ ਪਿਆ ਹੀ ਪਿਆ, ਨਾਲ ਉਹਦੇ ਮਾਪਿਆਂ 'ਤੇ ਵੀ ਪਵਾਤਾ, ਜਿਵੇਂ ਕੁੜੀ ਦੇ ਇਨ-ਲਾਸ 'ਤੇ ਵੀ ਪਵਾਤਾ, ਨਣਦ 'ਤੇ ਪਵਾਤਾ।
ਹੂੰ
ਫਿਰ ਉਹ ਚੀਜ਼ ਦੀ ਹੁਣ ਸਮਝ ਆ ਰਹੀ ਆ ਕਾਨੂੰਨ ਨੂੰ। ਆਮ ਤੌਰ 'ਤੇ ਕੁਆਸ਼ਿੰਗ ਵੀ ਹੋ ਜਾਂਦੀ ਹੈ ਇਸ ਕਰਕੇ ਵੀ ਪਰਚਾ ਜਿਵੇਂ ਹੁਣ ਇਨ-ਲਾਸ 'ਤੇ ਪਰਚਾ ਪਿਆ ਕੁੜੀ ਦੇ, ਤਾਂ ਉਹਦੀ ਕੁਆਸ਼ਿੰਗ ਹੋ ਜਾਂਦੀ ਹੈ, ਕੈਂਸਲ ਹੋ ਜਾਂਦੀ ਹੈ ਉਹ FIR, ਇਕੱਲੇ ਮੁੰਡੇ 'ਤੇ case ਅੱਗੇ ਅੱਗੇ ਚੱਲੀ ਜਾਂਦਾ। ਤਾਂ ਕਾਨੂੰਨ ਬਦਲ ਰਿਹਾ, ਪਰ ਹਜੇ ਵੀ ਬਹੁਤ ਜ਼ਿਆਦਾ ਇਹਨੂੰ ਗਲਤ ਯੂਜ਼ ਕੀਤਾ ਜਾਂਦਾ, ਮਿਸਯੂਜ਼ ਕੀਤਾ ਜਾਂਦਾ। ਉਹੀ ਗੱਲ at the end of the day morality 'ਤੇ ਆ ਜਾਂਦੀ ਹੈ ਵੀ ਆਪਾਂ ਮੋਰਲੀ ਇਹਨੂੰ ਕਿੰਨਾ ਕੁ ਸਹੀ ਮੰਨਦੇ ਹਾਂ, ਕਿਉਂਕਿ it might be a way we even ਦੋ ਮੁੰਡਾ ਚਲੋ ਚਾਹੇ ਡੌਰੀ ਨਹੀਂ ਮੰਗ ਰਿਹਾ ਸੀ, ਪਰ ਹੁਣ ਕੁੜੀ ਨੂੰ ਕੁੱਟ ਰਿਹਾ ਸੀ ਉਹ, ਤਾਂ ਹੁਣ ਕੁੜੀ ਅੱਡ ਰਹਿਣ ਲੱਗੀ, ਉਹਨੇ ਮੇਨਟੇਨੈਂਸ ਮੰਗੀ, ਉਹਨੇ ਖਰਚਾ ਮੰਗਿਆ ਕੁੜੀ ਤੋਂ, ਮੁੰਡੇ ਤੋਂ ਵੀ ਜੀ ਮੈਨੂੰ ਕੋਰਟ 'ਚ ਐਪਲੀਕੇਸ਼ਨ ਲਾ ਕੇ ਵੀ ਇੰਨਾ ਮੇਰਾ ਖਰਚਾ ਬਣਦਾ, ਇੰਨੀ ਮੁੰਡੇ ਦੀ ਤਨਖਾਹ, ਮੈਨੂੰ ਖਰਚਾ ਦਿੱਤਾ ਜਾਵੇ।
ਹੂੰ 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 ਹੂੰ।
ਹੁਣ ਉਹ ਖਰਚਾ ਨਹੀਂ ਦੇ ਰਿਹਾ ਫੋਰ ਵਟਸੋਐਵਰ ਰੀਜ਼ਨ। ਤਾਂ ਹੁਣ ਉੱਥੇ ਇਹੋ ਜਿਹੇ case ਪਾ ਦਿੱਤੇ ਜਾਂਦੇ ਆ, ਜਿਵੇਂ ਡੌਰੀ ਦਾ case ਪਾਤਾ ਜਾਂ ਸਮਥਿੰਗ ਆਫ that sort, 498A ਪਾਤਾ, ਵੀ ਤਾਂ ਕਿ ਉਹਦੀ ਬਾਂਹ ਮਰੋੜੀ ਜਾ ਸਕੇ, ਆਰਮ ਟਵਿਸਟ ਕਰਿਆ ਜਾ ਸਕੇ, ਉਹ ਤਾਂ ਕਿ ਖਰਚਾ ਪੇ ਅਪ ਕਰ ਦੇਵੇ।
ਮੁੰਡੇ ਕੁੜੀ ਦੇ ਮਾਮਲੇ 'ਚ ਮੁੰਡੇ ਦੇ ਕੋਲੇ ਕਿਹੜੇ ਕਿਹੜੇ ਰਾਈਟਸ ਨੇ ਜਿਹਦੇ 'ਚ ਲੱਗਦਾ ਵੀ ਉਹਨੂੰ ਖਰਚਾ ਨਾ ਦੇਣਾ ਪਵੇ, ਜਿਹਦੇ 'ਚ ਐਂ ਲੱਗਦਾ ਵੀ ਕਲੈਰੀਫਿਕੇਸ਼ਨ ਕਰ ਸਕੇ ਵੀ ਮੇਰੇ ਨਾਲ ਆਹ ਹੋ ਰਿਹਾ? ਕਈ ਕਈ ਬੰਦਿਆਂ ਦੇ ਨਾਲ ਸ਼ੋਸ਼ਣ ਹੋ ਰਿਹਾ।
ਇੱਕ ਤਾਂ ਦੇਖੋ, ਸਾਰਿਆਂ ਨਾਲੋਂ ਪ੍ਰਾਇਮਰੀ ਚੀਜ਼ ਤਾਂ ਹੈਗੀ ਆ ਵੀ ਜੇ ਲੜਕੀ ਅਡਲਟਰੀ ਦੇ ਵਿੱਚ ਰਹਿ ਰਹੀ ਆ, ਮਤਲਬ ਬਾਹਰ ਉਹਦਾ ਕੋਈ ਚੱਕਰ ਆ, ਮੈਟਰੀਮੋਨੀਅਲ ਅਫੇਅਰ ਆ, ਥਰਡ ਪਾਰਟੀ ਅਫੇਅਰ ਆ ਨਾ, ਐਕਸਟਰਾ ਮੈਰਿਟਲ ਅਫੇਅਰ ਆ, ਤਾਂ ਹੁਣ ਉੱਥੇ ਇਹ ਕੰਮ ਕਰਿਆ ਜਾ ਸਕਦਾ ਵੀ ਔਨ ਗਰਾਊਂਡ ਆਫ ਅਡਲਟਰੀ ਉਹਨੂੰ ਖਰਚਾ ਨਹੀਂ ਲੱਗ ਸਕਦਾ। ਤਾਂ ਜੇ ਤੁਹਾਡੇ ਕੋਲ ਕੋਈ ਸਬੂਤ ਆ ਵੀ ਉਹ ਅਡਲਟਰੀ ਦੇ ਵਿੱਚ ਰਹਿ ਰਹੀ ਆ, ਤਾਂ ਤੁਸੀਂ ਉਹ ਸਬੂਤ ਪੇਸ਼ ਕਰ ਸਕਦੇ ਹੋ ਤੇ ਉਹ ਪੇਸ਼ ਕਰਕੇ ਫਿਰ ਤੁਹਾਨੂੰ ਖਰਚਾ ਨਹੀਂ ਦੇਣਾ ਪਊਗਾ। ਜਾਂ ਇੱਕ ਇਹ ਹੋ ਸਕਦਾ ਵੀ if there is no reason to stay away, ਜੇ ਹੁਣ ਕੋਈ ਰੀਜ਼ਨ ਹੀ ਨਹੀਂ ਹੈਗਾ, ਤਾਂ ਤੁਸੀਂ ਹੁਣ ਦੁਬਾਰਾ ਵਸੇਵੇਂ ਦਾ case ਪਾ ਦਿਓ। ਉਹਨੂੰ ਕਹਿੰਦੇ ਆ ਰੈਸਟੀਟਿਊਸ਼ਨ, ਵੀ ਰੈਸਟੀਟਿਊਸ਼ਨ ਦਾ case ਪੈ ਜਾਊਗਾ ਵੀ ਉਹਨੂੰ ਵਾਪਸ ਰਹਿਣਾ ਪਊਗਾ ਤੁਹਾਡੇ ਕੋਲੇ ਆ ਕੇ। ਜੇ ਉਹ ਨਹੀਂ ਰਹਿੰਦੀ, ਉਹਨੂੰ ਕੋਈ ਨਾ ਕੋਈ ਰੀਜ਼ਨ ਦੇਣਾ ਪਊਗਾ। ਹੁਣ ਸਿੱਧਾ ਇਦਾਂ ਖਰਚਾ ਨਹੀਂ ਲੱਗਦਾ, there must be a reason. ਤਾਂ ਉਹ ਆਮ ਤੌਰ ਤੇ ਉੱਥੇ ਹੁੰਦਾ ਵੀ ਕਰੂਅਲਟੀ ਹੋਈ ਹੈ ਜੀ, ਮੇਰੇ ਨਾਲ ਕੁੱਟਮਾਰ ਹੋਈ ਆ, ਤਾਂ ਉੱਥੇ ਤੁਹਾਡੇ ਕੋਲ ਐਵੀਡੈਂਸ ਹੋਣਾ ਚਾਹੀਦਾ ਵੀ ਜੀ ਕੁੱਟਮਾਰ ਨਹੀਂ ਹੋਈ। ਤਾਂ ਉਹਦਾ ਐਵੀਡੈਂਸ ਕਿੱਦਾਂ ਹੋ ਸਕਦਾ? ਆਪਣੇ ਕੋਲ ਇੱਕ ਕਲਾਇੰਟ ਆਏ ਸੀਗੇ, ਸੇਮ case ਜਿਵੇਂ ਤੁਸੀਂ ਕਿਹਾ, ਉਹ ਜਿਹੜੇ ਲੇਡੀ ਸੀਗੀ ਉਹ ਖਰਾਬ ਕਰਨ ਲੱਗ ਗਏ, ਦੂਰ ਰਹਿਣ ਲੱਗ ਗਏ। She started asking for maintenance. ਹੁਣ ਬੰਦਾ ਸੱਚਾ ਸੀ ਆਪਦੇ ਕਨੀਓਂ। ਹੁਣ ਉਹ ਜਦੋਂ ਜਨਾਨੀ ਨਾਲ ਰਹਿੰਦੀ ਸੀਗੀ, ਉਹਨੂੰ ਕੁੱਟਦੀ ਮਾਰਦੀ ਸੀ ਐਕਚੁਅਲ ਦੇ ਵਿੱਚ। ਉਹ ਬੰਦੇ ਨੇ ਕੀ ਕੀਤਾ ਹੋਇਆ ਸੀ? ਵੀਡੀਓ ਰਿਕਾਰਡ ਕਰਕੇ ਰੱਖੀਆਂ ਹੋਈਆਂ ਸੀ। ਤਾਂ ਜਦੋਂ case ਕੂਸ ਪੈ, ਉਹ ਮੀਡੀਏਸ਼ਨ 'ਚ case ਗਿਆ, ਤਾਂ ਉਹਨੇ ਬੰਦੇ ਨੇ ਸਾਰੀਆਂ ਵੀਡੀਓ ਕੱਢ ਕੇ ਦਿਖਾਤੀਆਂ ਜੀ ਵੀ ਇਹ ਤਾਂ ਮੈਨੂੰ ਕੁੱਟਦੀ ਰਹੀ ਆ। ਤਾਂ evidence of this sort will help. ਬਾਕੀ ਤਾਂ ਲਾਜ਼ ਨੇ ਜਿਹੜੇ ਉਹ ਜ਼ਿਆਦਾ ਵੂਮਨ ਦੇ ਫੇਵਰ 'ਚ ਨੇ। ਅਡਲਟਰੀ ਜਾਂ ਫਿਰ ਜੇ ਤੁਹਾਡੇ ਤੇ ਕਰੂਅਲਟੀ ਹੋ ਰਹੀ ਆ, ਉਹ ਤੁਹਾਨੂੰ ਬੈਨੀਫਿਟ ਕਰ ਸਕਦੇ ਆ।
ਜੇ ਔਰਤ ਆਪਦੇ ਆਪਦੇ ਮਰਜ਼ੀ ਦੇ ਨਾਲ ਆਪਦੇ ਪੇਕੇ ਪਿੰਡ ਜਾ ਰਹੀ ਆ, ਉੱਥੋਂ case ਫਾਈਲ ਕਰਦੇ ਵੀ ਮੈਨੂੰ ਇਹ ਰੱਖ ਨਹੀਂ ਰਹੇ।
ਤੁਸੀਂ ਉਹਦੇ 'ਚ ਰਿਪਲਾਈ ਦੇ ਦਿਓ, ਰਿਟਨ ਸਟੇਟਮੈਂਟ ਦੇ ਦਿਓ ਜੀ ਵੀ ਅਸੀਂ ਰੱਖਣ ਨੂੰ ਤਿਆਰ ਆ। ਉਹ ਤਾਂ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ। ਜੇ ਉਹ ਚਾਹੁੰਦੀ ਆ ਵਸਣਾ ਦੁਬਾਰਾ, ਤਾਂ ਤੁਸੀਂ ਦੁਬਾਰਾ ਜਵਾਬ ਦੇ ਕੇ ਉਹਨੂੰ ਰੱਖ ਸਕਦੇ ਹੋ। ਕੋਰਟ ਬਹੁਤ ਜ਼ਿਆਦਾ ਮੀਡੀਏਸ਼ਨ ਦਾ ਟਾਈਮ ਦਿੰਦੀ ਹੈ ਐਕਚੁਅਲੀ। ਜਿਹੜੇ ਮੈਟਰੀਮੋਨੀਅਲ case ਹੁੰਦੇ ਆ ਨਾ, ਵੀ ਦੋ ਪਤੀ ਪਤਨੀ ਦੇ ਜਿਹੜੇ case ਨੇ, ਉਹਦੇ ਵਿੱਚ ਬਹੁਤ ਜ਼ਿਆਦਾ ਤੁਹਾਨੂੰ ਸਮਾਂ ਮਿਲਦਾ ਇੱਕ ਦੂਜੇ ਨਾਲ ਚੀਜ਼ਾਂ ਸੌਰਟ ਆਊਟ ਕਰਨ ਦਾ। ਮੀਡੀਏਟਰ ਅਪੁਆਇੰਟ ਹੋ ਜਾਂਦਾ ਵੀ ਜੇ ਤੁਹਾਨੂੰ ਲੱਗਦਾ ਵੀ she is ready to stay and you are ready to keep her, ਤਾਂ ਤੁਸੀਂ ਉਹ ਮੀਡੀਏਟ ਕਰ ਲਓ, ਗੱਲਬਾਤ ਕਰ ਲਓ, it will be easy.
ਕਈ ਵਾਰੀ ਐਂ ਹੁੰਦਾ ਵੀ ਹਸਬੈਂਡ ਵਾਈਫ 'ਚ ਜਿਹੜਾ ਝਗੜਾ ਉਹ ਵਿਆਹ ਤੋਂ ਬਹੁਤ ਛੇਤੀ ਸ਼ੁਰੂ ਹੋ ਜਾਂਦਾ। ਕਈ ਵਾਰੀ ਇਹ ਹੁੰਦਾ ਵੀ ਬੱਚੇ ਵੀ ਹੋ ਜਾਂਦੇ ਨੇ, ਉਸ ਤੋਂ ਬਾਅਦ ਜਿਹੜਾ ਉਹਨਾਂ 'ਚ ਦਰਾੜ ਪੈ ਜਾਂਦੀ ਹੈ। ਉਦੋਂ ਬਾਅਦ ਉਦੋਂ ਪੋਸੀਬਿਲਿਟੀ ਹੋ ਜਾਂਦੀ ਹੈ ਕਿ ਬੱਚਿਆਂ ਦਾ ਕਰਕੇ ਉਹਨਾਂ ਨੂੰ ਰਹਿਣਾ ਹੀ ਪੈਂਦਾ।
ਨਹੀਂ, ਡਾਈਵੋਰਸ ਤਾਂ ਕਿਸੇ ਵੀ ਸਟੇਜ ਤੇ ਲਿਆ ਜਾ ਸਕਦਾ। ਜਦੋਂ ਤੱਕ ਪਤੀ ਪਤਨੀ ਜਿਉਂਦੇ ਆ, ਉਦੋਂ ਤੱਕ they can file for divorce. ਹੁਣ ਦੋ ਤਰ੍ਹਾਂ ਦੇ ਡਾਈਵੋਰਸ ਆ ਜਾਂਦੇ ਆ ਵੀ ਇੱਕ ਤਾਂ ਮਿਊਚੁਅਲ ਕੰਸੈਂਟ ਡਿਵੋਰਸ ਆ ਜਾਂਦਾ ਵੀ ਪਤੀ ਪਤਨੀ ਮਰਜ਼ੀ ਦੇ ਨਾਲ।
ਆਪਦੀ ਮਰਜ਼ੀ ਦੇ ਨਾਲ।
ਦੂਜਾ ਆ ਜਾਂਦਾ ਕੰਟੈਸਟਡ ਡਿਵੋਰਸ, ਇੱਕ ਬੰਦਾ ਕਹਿੰਦਾ ਵੀ ਮੈਂ ਤਲਾਕ ਲੈਣਾ, ਦੂਜਾ ਕਹਿੰਦਾ ਮੈਂ ਤਲਾਕ ਨਹੀਂ ਦੇਣਾ। ਤਾਂ ਹੁਣ ਜਿਹੜਾ ਮਿਊਚੁਅਲ ਕੰਸੈਂਟ ਵਾਲਾ ਡਿਵੋਰਸ ਆ, ਤੁਸੀਂ ਕਿਹਾ ਵੀ ਇੱਕਦਮ ਹੀ ਝਗੜਾ ਹੋ ਗਿਆ, 10 ਦਿਨ ਆਏ ਨੂੰ ਹੋਏ ਸੀ, ਝਗੜਾ ਹੋ ਗਿਆ, ਤਾਂ ਉਹਦੇ ਲਈ ਨਾ ਆਪਾਂ ਨੂੰ ਮਿਨੀਮਮ 1 ਸਾਲ ਵੇਟ ਕਰਨਾ ਪੈਂਦਾ from the date of marriage.
Okay, case file ਕਰਨ ਵਾਸਤੇ।
Case file ਕਰਨ ਵਾਸਤੇ। ਉਹਦੇ 'ਚ ਐਕਸੈਪਸ਼ਨ ਇਹ ਹੋ ਸਕਦੀ ਹੈ ਵੀ ਤੁਸੀਂ ਐਪਲੀਕੇਸ਼ਨ ਲਾ ਕੇ ਇਹ ਕਹਤਾ ਜੀ ਵੀ ਮੈਂ ਕੂਲਿੰਗ ਆਫ ਪੀਰੀਅਡ ਨਹੀਂ ਮੰਨਣਾ, ਵੀ ਸਾਡਾ ਤਾਂ ਜਮੀ ਖਤਮ ਹੀ ਆ। ਤਾਂ ਤੁਸੀਂ ਉਹਦੇ 'ਚ ਜਾ ਸਕਦੇ ਹੋ, ਜਾਂ ਫਿਰ ਕਾਨੂੰਨੀ ਦਾਅ ਪੇਚ ਨੇ ਵੀ ਤੁਸੀਂ ਨਲਿਟੀ ਆਫ ਮੈਰਿਜ ਚਲੇ ਗਏ ਜੀ, ਸਾਡੀ ਤਾਂ ਮੈਰਿਜ ਹੀ ਸਹੀ ਨਹੀਂ ਹੋਈ, ਅਸੀਂ ਤਾਂ ਜੀ ਲਾਵਾਂ ਹੀ ਨਹੀਂ ਲਈਆਂ, ਵੀ ਸਾਡੇ ਤਾਂ ਖਤਮ ਕਰ ਦਿਓ ਇਹ case, ਵਿਆਹ ਖਤਮ ਕਰ ਦਿਓ, ਤਾਂ ਉਹਦੇ 'ਚ ਜਾ ਸਕਦੇ ਹੋ।
ਹੂੰ ਹੂੰ ਹੂੰ
ਪਰ ਐਟਲੀਸਟ ਅਗਰ ਲੀਗਲੀ ਚੱਲਣਾ ਤਾਂ ਮਿਊਚੁਅਲ ਕੰਸੈਂਟ ਲਈ 1 ਸਾਲ ਦੀ ਵੇਟ ਕਰਨੀ ਪਊ from the date of marriage. ਤੇ ਰਿਗਾਰਡਿੰਗ ਕੰਟੈਸਟਡ ਡਿਵੋਰਸ, ਉਹ ਕਦੇ ਵੀ ਹੋ ਸਕਦਾ।
ਹੂੰ
ਉਹਦੇ 'ਚ ਕੋਰਟਸ ਇੱਕ ਚੀਜ਼ ਦੇਖਦੀਆਂ, ਕੋਰਟਸ ਕਾਫੀ ਸਮਝਦਾਰ ਨੇ। ਤੁਹਾਨੂੰ ਮੈਂ ਦੱਸਿਆ ਨਾ, ਮਿਊਚੁਅਲ ਕੰਸੈਂਟ ਡਿਵੋਰਸ 'ਚ ਵੀ, ਦੂਜੇ 'ਚ ਵੀ, ਉਹ ਇੱਕ ਚੀਜ਼ ਤੇ ਐਮਫੇਸਾਈਜ਼ ਕਰਦੀਆਂ ਵੀ ਜਿਹਨਾਂ ਦਾ ਝਗੜਾ ਸੁਲਝ ਸਕਦਾ ਤਾਂ ਸੁਲਝ ਜਾਵੇ।
ਹੂੰ ਕੋਰਟ ਮੀਆਂ ਬੀਬੀ ਨੂੰ ਇਕੱਠੇ ਕਰਨ 'ਚ ਜ਼ਿਆਦਾ ਦੇ ਰਹੀ ਹੈ।
ਜੀ, ਉਹ ਜ਼ਿਆਦਾ ਇਹੀ ਚੀਜ਼ ਤੇ ਫੋਕਸ ਕਰਦੇ ਆ, ਕਿਉਂਕਿ ਇੱਕ ਕਹਿੰਦੇ ਆ ਇੰਸਟੀਟਿਊਸ਼ਨ ਆਫ ਮੈਰਿਜ, ਉਹ ਇੰਸਟੀਟਿਊਸ਼ਨ ਆਫ ਮੈਰਿਜ ਨੂੰ ਇਹ ਚਾਹੁੰਦੇ ਆ ਵੀ ਅਸੀਂ ਮੇਨਟੇਨ ਕਰਕੇ ਰੱਖੀਏ, ਵੀ ਅਸੀਂ ਕੋਈ ਐਂ ਨਹੀਂ ਹੈਗਾ ਵੀ ਪੱਛਮੀ ਸੱਭਿਅਤਾ ਦੇ ਪਿੱਛੇ ਚੱਲ ਕੇ ਇੱਕ ਜਮਾਂ ਅਨਕੰਟੈਸਟਡ ਡਿਵੋਰਸ ਦੀ ਰਾਈਟ ਦੇ ਦਈਏ ਕਿਸੇ ਨੂੰ।
ਹੂੰ
ਜਿੱਦਾਂ ਮੈਂ ਤੁਹਾਨੂੰ ਦੱਸਦਾ, ਇੱਕ ਕੈਨੇਡਾ ਦੇ ਵਿੱਚ ਰਾਈਟ ਮਿਲਦੀ ਆ, ਜੇ ਤੁਸੀਂ 1 ਸਾਲ ਦੇ ਲਈ ਅਲੱਗ ਰਹਿੰਦੇ ਹੋ, ਸੈਪਰੇਸ਼ਨ 'ਚ ਰਹਿੰਦੇ ਹੋ, ਤਾਂ ਤੁਸੀਂ ਸਿੱਧਾ ਡਾਈਵੋਰਸ ਫਾਈਲ ਕਰ ਸਕਦੇ ਹੋ।
ਹੂੰ ਹੂੰ
ਉਹਦੇ ਲਈ ਤੁਹਾਨੂੰ ਕੋਈ ਵੀ ਹੋਰ ਗਰਾਊਂਡ ਦੇਣ ਦੀ ਲੋੜ ਨਹੀਂ ਹੈਗੀ।
ਹੂੰ
ਮਤਲਬ ਉਹ ਇੰਨਾ ਸਿੰਪਲ ਆ, you just need to present the evidence that you are staying away from 1 year.
ਜੇ ਮੁੰਡਾ ਕੁੜੀ 1 ਸਾਲ ਤੋਂ ਅਲੱਗ ਰਹਿ ਰਹੇ ਨੇ ਤਾਂ case ਫਾਈਲ ਹੋ ਸਕਦਾ ਤੇ ਕੋਈ ਖਰਚਾ?
Case file ਹੋ ਸਕਦਾ ਕੈਨੇਡਾ ਦੇ ਵਿੱਚ, ਪਰ ਇੱਥੇ ਉਹ ਖਰਚਾ ਉਹਦਾ ਇਦਾਂ ਵੀ ਕੋਰਟ ਦੇ ਵਿੱਚ ਜਿਹੜੇ ਫੀਸ ਲੱਗਣੀ ਉਹ ਤਾਂ ਲੱਗਣੀ ਆ।
ਹੂੰ
ਉਹ ਮੈਂ ਪਿੱਛੇ ਜੇ ਇੱਕ ਵਾਰੀ ਦਿਖਾਇਆ ਵੀ ਸੀ, 4-5 ਪੇਜਾਂ ਦੀ ਸਾਰੀ ਪਟੀਸ਼ਨ ਆ ਉਹ ਜਿਹੜੀ ਫਾਈਲ ਹੁੰਦੀ ਆ।
ਹੂੰ
ਬਹੁਤ ਸੌਖਾ ਸਮਨਿੰਗ ਦਾ ਪ੍ਰੋਸੈਸ ਆ, ਸਰਵਿਸ ਦਾ ਪ੍ਰੋਸੈਸ ਆ, ਤੇ ਡਾਈਵੋਰਸ ਦੀ ਪ੍ਰੋਸੈਸ ਵੀ ਕੰਪੈਰੀਟਿਵਲੀ ਸਿੰਪਲ ਆ ਉਰੇ। ਪਰ ਆਪਣੀ ਇੰਸਟੀਟਿਊਸ਼ਨ ਆਫ ਮੈਰਿਜ ਨੂੰ ਅਲੱਗ ਤਰ੍ਹਾਂ ਨਾਲ ਦੇਖਿਆ ਜਾਂਦਾ। ਆਪਣੇ ਇੱਥੇ ਕੋਸ਼ਿਸ਼ ਕਰਦੇ ਆ ਵੀ ਇਹਨੂੰ ਮੇਨਟੇਨ ਕਰੀਏ ਆਪਾਂ, ਐ ਨਾ ਹੋਵੇ ਵੀ ਆਪਾਂ ਲੋਕਾਂ ਦੇ ਤਲਾਕ ਕਰਾ ਕੇ ਘਰ ਤੁੜਵਾ ਰਹੇ ਆ। ਤਾਂ ਡਿਫਰੈਂਟ ਆ, ਸੁਸਾਇਟੀ ਦੇ ਹਿਸਾਬ ਨਾਲ ਚੀਜ਼ਾਂ ਡਿਫਰੈਂਟ ਨੇ।
ਹੂੰ ਹੂੰ ਹੋਰ ਕੀ ਲੱਗਦਾ ਵੀ ਪਿੰਡਾਂ 'ਚ ਕਿਹੜੀਆਂ ਚੀਜ਼ਾਂ ਦੀ ਬਹੁਤ ਲੋੜ ਰਹਿ ਜਾਂਦੀ ਆ? ਵੀ ਜਿਵੇਂ ਤੁਸੀਂ ਤਾਂ ਕਹਿੰਦੇ ਹੋ ਵੀ ਪਿੰਡਾਂ 'ਚ ਜਾ ਕੇ ਤੁਸੀਂ ਅਵੇਅਰਨੈਸ ਵਾਸਤੇ ਕਰਦੇ ਹੋ, ਹੋਰ ਜਿਹੜੇ ਵਕੀਲ ਨੇ ਜਿਨ੍ਹਾਂ ਦੇ ਆਪਦੇ ਆਪਦੇ ਇਲਾਕਿਆਂ 'ਚ ਡਿਊਟੀਆਂ ਕਰਦੇ ਨੇ, ਕੀ ਜ਼ਿੰਮੇਵਾਰੀਆਂ ਬਣਦੀਆਂ ਨੇ?
ਵਕੀਲਾਂ ਦੀ ਤਾਂ ਚਲੋ ਇਹੀ, ਮੈਂ ਕੋਈ ਬਾਹਲੀ ਟਿੱਪਣੀ ਕਰਨਾ ਨਹੀਂ ਚਾਹੂੰਗਾ, ਇਹੀ ਜ਼ਿੰਮੇਵਾਰੀ ਆ ਵੀ ਆਪਦਾ ਜੋ ਵੀ ਕਲਾਇੰਟ ਆ ਰਿਹਾ ਉਹਨੂੰ ਸਹੀ ਤਰ੍ਹਾਂ ਨਾਲ ਡੀਲ ਕਰਨ।
ਹੂੰ ਨਹੀਂ, ਅਵੇਅਰਨੈਸ ਵਾਸਤੇ ਵੀ ਆਪਾਂ ਪਿੰਡਾਂ 'ਚ ਕੀ ਕਰ ਸਕਦੇ ਹਾਂ?
ਅਵੇਅਰਨੈਸ ਵਾਸਤੇ ਤਾਂ ਦੇਖੋ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, DLSA ਦੀ ਜ਼ਿੰਮੇਵਾਰੀ ਆ।
ਹੂੰ
DLSA ਨੂੰ ਫੰਡਿੰਗ ਵੀ ਆਉਂਦੀ ਹੈ ਇਸ ਚੀਜ਼ ਵਾਸਤੇ ਤੇ ਉਹ ਆਰਗੇਨਾਈਜ਼ ਵੀ ਕਰਦੇ ਆ ਕੈਂਪਸ।
ਹੂੰ ਹੂੰ
ਮੈਂ ਉਮੀਦ ਕਰਦਾ ਵੀ ਸਹੀ ਕੈਂਪ ਆਰਗੇਨਾਈਜ਼ ਹੁੰਦੇ ਹੋਣਗੇ।
ਹੂੰ
ਸਾਰੇ ਪੰਜਾਬ ਦਾ ਤਾਂ ਹੁਣ ਆਪਣੇ ਕੋਲ ਕੋਈ ਡੇਟਾ ਨਹੀਂ ਹੈਗਾ।
ਹੂੰ
ਤਾਂ ਉਹ ਜਿੱਦਾਂ ਫੰਡਿੰਗ ਆਉਂਦੀ ਆ, ਉੱਕਣ ਅਵੇਅਰਨੈਸ ਵੀ ਫੈਲਾਈ ਜਾਵੇ, DLSA ਪੂਰਾ ਦੱਬ ਕੇ ਕੰਮ ਕਰੇ। ਬਹੁਤ ਜਗ੍ਹਾ ਤੇ ਇਦਾਂ ਹੈ ਵੀ ਰੂਟੀਨ ਦੇ ਵਿੱਚ ਚੱਕਰ ਵੱਜਦੇ ਆ।
ਹਾਂ।
DLSA ਦੇ ਜਿਹੜੇ laywer ਰੱਖੇ ਹੋਏ ਆ ਨਾ, ਜਿੱਦਾਂ ਮਲੇਰਕੋਟਲੇ ਦਾ ਮੈਂ ਤੁਹਾਨੂੰ ਸਪੈਸੀਫਿਕਲੀ ਦੱਸਦਾ ਵੀ ਜਿਹੜੇ CJM ਸਾਹਿਬ ਨੇ ਆਪਣੇ DLSA 'ਚ ਕੰਮ ਕਰਦੇ ਆ, ਤਾਂ ਉਹ ਬਹੁਤ ਵਧੀਆ ਉਹਨਾਂ ਨੇ ਬਣਾਇਆ ਹੋਇਆ ਵੀ ਉਹ ਰੂਟੀਨ ਦੇ ਵਿੱਚ ਵਿਜ਼ਿਟ ਕਰਦੇ ਰਹਿੰਦੇ ਆ।
ਹੂੰ
ਮੈਨੂੰ ਉੱਥੇ ਸ਼ਕੀਲ ਜੀ ਨੇ ਆਪਣੇ ਜੇਲ੍ਹ ਵਾਰਡਰ, ਉਹਨਾਂ ਕੋਲੇ ਜਾਂਦੇ ਰਹਿੰਦੇ ਆ, ਤਾਂ ਉਹ ਦੱਸਦੇ ਰਹਿੰਦੇ ਆ ਵੀ ਰੂਟੀਨ ਇੱਥੇ ਵਿਜ਼ਿਟ ਹੁੰਦੇ ਆ।
ਹੂੰ
ਤਾਂ ਇੱਦਾਂ ਹੀ ਬਠਿੰਡੇ ਆ, ਬਠਿੰਡੇ ਵੀ ਬਹੁਤ ਰੂਟੀਨ ਦੇ ਵਿੱਚ ਡਿਸਟ੍ਰਿਕਟ ਜੱਜ ਜਿਹੜੇ ਨੇ ਉੱਥੇ, ਸੈਸ਼ਨ ਜੱਜ ਨੇ, ਉਹ ਵਿਜ਼ਿਟ ਕਰਦੇ ਰਹਿੰਦੇ ਆ।
ਹੂੰ
ਤਾਂ ਇਹ ਚੰਗੀ ਚੀਜ਼ ਆ।
ਹੂੰ
ਥੋੜ੍ਹਾ ਜਿਹਾ ਜੇਲ੍ਹ ਵਾਲਿਆਂ ਦੇ ਉੱਤੇ ਵੀ ਪ੍ਰੈਸ਼ਰ ਰਹਿੰਦਾ ਵੀ ਅਸੀਂ ਸਹੀ ਰੱਖਣਾ ਸਿਸਟਮ ਨੂੰ।
ਪ੍ਰੈਸ਼ਰ ਰਹਿੰਦਾ।
ਬਾਕੀ ਜਦੋਂ ਕੈਂਪ ਲੱਗਦੇ ਰਹਿੰਦੇ, ਇਹਨਾਂ ਦੇ ਵਲੰਟੀਅਰ ਹੁੰਦੇ ਆ, DLSA volunteer.
ਹੂੰ
ਹੁਣ ਕਿਸੇ ਦੇ ਪਿੰਡ ਦੇ ਵਿੱਚ ਜੇ ਕੋਈ ਨਹੀਂ ਕੰਮ ਕਰ ਰਿਹਾ, ਕਦੇ ਨਹੀਂ ਕੈਂਪ ਲੱਗਿਆ, ਤਾਂ ਉਹ ਜੋ ਚੀਜ਼ ਤੁਸੀਂ ਜ਼ਰੂਰੀ ਪੁਆਇੰਟ ਆਊਟ ਕਰਨੀ ਆ।
ਹਾਂ।
ਉਹ ਤੁਸੀਂ ਲੈਟਰ ਲਿਖੋ, ਬਹੁਤ ਸੌਖਾ ਕੰਮ ਹੁੰਦਾ ਪੰਜਾਬੀ ਦੇ ਵਿੱਚ, ਆਪਦੇ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਨੂੰ ਇੱਕ ਲੈਟਰ ਲਿਖ ਦਿਓ ਵੀ ਸਾਡੇ ਜੀ ਅੱਜ ਤੱਕ ਕਦੇ ਕੋਈ ਅਵੇਅਰਨੈਸ ਕੈਂਪ ਨਹੀਂ ਲੱਭਿਆ, ਲਵਾਇਆ ਜਾਵੇ।
ਹੂੰ
ਉਹ ਲਗਵਾਉਣਗੇ ਜੀ, ਕਿਉਂਕਿ ਉਹਨਾਂ ਨੂੰ ਫੰਡਿੰਗ ਆਈ ਆ ਤੇ ਉਹਨਾਂ ਦੀ ਜ਼ਿੰਮੇਵਾਰੀ ਆ।
ਫੰਡਿੰਗ ਹੈ। ਹਾਂ, ਬਹੁਤ ਸ਼ੁਕਰੀਆ ਸੁਪਿੰਦਰ ਜੀ, ਬਹੁਤ ਚੰਗਾ ਲੱਗਾ ਤੇ ਅੱਗੇ ਵੀ ਆਪਾਂ ਗੱਲਾਂ ਕਰਦੇ ਰਵਾਂਗੇ।
ਮੈਨੂੰ ਵੀ ਬੜਾ ਚੰਗਾ ਲੱਗਿਆ ਬਈ।
ਅੱਜ ਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਸ਼ੁਕਰੀਆ।
ਜ਼ਰੂਰ ਜ਼ਰੂਰ, ਧੰਨਵਾਦ ਬਈ ਤੁਹਾਡਾ ਵੀ। ਠੀਕ ਹੈ ਜੀ।